ਸਰ, ਸਭ ਤੋਂ ਪਹਿਲਾ ਸਵਾਲ, ਲੁਧਿਆਣਾ ਦੀ ਜ਼ਿਮਨੀ ਚੋਣ, ਜਿਸ ਦੇ ਉੱਤੇ ਪੂਰੀ ਸਿਆਸਤ ਦੀਆਂ ਨਿਗਾਹ, ਲੋਕਾਂ ਦੀਆਂ ਨਿਗਾਹ ਤੇ ਆਉਣ ਵਾਲੇ 2027 ਦਾ ਨਤੀਜਾ ਹੁਣ ਜਿਹੜਾ ਉਹ ਢੁਕਦਾ ਆ, ਕਿਵੇਂ ਤਿਆਰੀਆਂ ਚੱਲ ਰਹੀਆਂ ਨੇ, ਕਿਵੇਂ ਦਾ ਮਾਹੌਲ ਹੈ?
ਉੱਪਰ ਤਾਂ ਜਿਹੜਾ ਰੱਬ ਹੈ ਉਹ ਕਾਂਗਰਸੀਆਂ ਨੂੰ, ਭਾਜਪਾਈਆਂ ਨੂੰ ਤੇ ਅਕਾਲੀਆਂ ਨੂੰ ਸਤਾ ਰਿਹਾ ਗਰਮੀ ਨਾਲ, ਥੱਲੇ ਸਾਡੇ ਭਮੱਕੜ ਨੇ ਉਹ ਸਤਾ ਰਹੇ ਨੇ। ਜਿਵੇਂ ਬਰਸਾਤ ਦੇ ਮੌਸਮ 'ਚ ਇੱਕ ਕੀੜੇ ਜਿਹੇ ਨਿਕਲਦੇ ਨੇ ਨਾ, ਉਹਨਾਂ ਦੇ ਬਾਅਦ ਫਿਰ ਖੰਭ ਬਣ ਜਾਂਦੇ ਨੇ, ਉਹਨਾਂ ਨੂੰ ਭਮੱਕੜ ਕਹਿੰਦੇ ਨੇ। ਜਿਹੜੇ ਆਮ ਆਦਮੀ ਪਾਰਟੀ ਦੇ ਨੇ ਸਾਡੇ ਭਮੱਕੜ ਨੇ, ਗਲੀਆਂ ਦੇ ਵਿੱਚ ਨਾ ਗਰਮੀ ਮੰਨਦੇ ਆ ਨਾ ਠੰਡ ਮੰਨਦੇ ਆ, ਉਹ ਭੱਜੇ ਫਿਰਦੇ ਨੇ। ਪਰ ਜਿਹੜੇ ਇਹ ਏਸੀਆਂ 'ਚ ਰਹਿਣ ਵਾਲੇ ਲੋਕ ਨੇ ਉਹ ਇਸ ਵੇਲੇ ਬੜੇ ਔਖੇ ਨੇ ਵੀ ਯਾਰ ਇੰਨੇ ਪਤਾ ਨਹੀਂ ਕਿੱਥੋਂ ਆ ਗਏ, ਜਿਵੇਂ ਮਾਨ ਸਾਹਿਬ ਕਹਿੰਦੇ ਆ ਪਤਾ ਨਹੀਂ ਕਿੱਥੋਂ ਆਉਂਦੇ ਆ ਤੇ ਕਿੱਥੋਂ ਜਾਂਦੇ ਆ। ਇਸ ਤੋਂ ਉੱਪਰੋਂ ਜਿਹੜਾ ਸੰਜੀਵ ਅਰੋੜਾ ਜੀ ਦਾ ਸੁਭਾਅ ਹੈ, ਇੱਕ ਸ਼ਾਂਤ ਤੇ ਸਾਧੂ ਵਾਲਾ ਸੁਭਾਅ ਹੈ, ਚਿਹਰੇ ਤੇ ਹਰ ਵਕਤ ਮੁਸਕਰਾਹਟ ਹੈ, ਜਿਹਨੂੰ ਦੇਖ ਕੇ ਵੈਸੇ ਹੀ ਜਿਹੜਾ ਬੰਦਾ ਜਿਹੜਾ ਉਹ ਮੋਹਿਤ ਹੋ ਜਾਂਦਾ।
ਸੋ ਜਿਹੜੇ ਵਿਰੋਧੀ ਕੈਂਡੀਡੇਟਸ ਨੇ ਉਹਨਾਂ ਦਾ ਲੋਕਾਂ ਦੇ ਵਿੱਚ ਚੋਣ ਪ੍ਰਚਾਰ ਕਰਨ ਵੇਲੇ ਇਹ ਕਹਿਣਾ ਆ ਕਿ ਅਸੀਂ ਲੁਧਿਆਣੇ ਦੇ ਵਸਨੀਕ ਹਾਂ, ਅਸੀਂ ਲੁਧਿਆਣੇ ਦੇ ਵਾਸੀ ਹਾਂ ਤੇ ਜੇਕਰ ਅਸੀਂ ਜਿੱਤਦੇ ਹਾਂ ਤਾਂ ਅਸੀਂ ਤੁਹਾਡੇ ਕੰਮ ਪਹਿਲ ਦੇ ਆਧਾਰ ਤੇ ਕਰਾਂਗੇ ਕਿਉਂਕਿ ਅਸੀਂ ਤੁਹਾਨੂੰ ਇੱਥੇ ਲੱਭਾਂਗੇ। ਪਰ ਸੰਜੀਵ ਅਰੋੜਾ ਜੀ ਦੇ ਉੱਤੇ ਇਲਜ਼ਾਮ ਲਗਾਇਆ ਜਾ ਰਿਹਾ ਹੈ ਕਿ ਉਹ ਬਾਹਰੋਂ ਆਏ ਹੋਏ ਨੇ, ਕੀ ਕਹਿੰਦੇ ਹੋ?
3 ਸਾਲ ਦੇ ਸਮੇਂ ਦੌਰਾਨ ਸ੍ਰੀ ਸੰਜੀਵ ਅਰੋੜਾ ਜੀ ਨੇ ਉਹ ਕੰਮ ਕਰੇ ਆ ਜਿਹੜੇ ਕੋਈ ਵੀ ਰਾਜ ਸਭਾ ਮੈਂਬਰ ਅੱਜ ਤੱਕ ਨਹੀਂ ਕਰ ਸਕਿਆ। ਈਵਨ ਮੁੱਖ ਮੰਤਰੀ ਸਾਹਿਬ ਦੇ ਮੁਖਾਰਬੰਦ ਤੋਂ ਉਹਨਾਂ ਨੇ ਸਿਫਤ ਕਰੀ ਹੈ, ਇਹ ਕਿਹਾ ਵੀ ਮੈਨੂੰ ਤਾਂ ਲੱਗਦਾ ਸੀ ਯਾਰ ਮੈਂ ਮੈਂਬਰ ਪਾਰਲੀਮੈਂਟ ਬਣ ਕੇ ਸਭ ਤੋਂ ਵੱਧ ਕੰਮ ਕਰੇ ਨੇ, ਪਰ ਸੰਜੀਵ ਅਰੋੜਾ ਜੀ ਮੇਰੇ ਤੋਂ ਵੀ ਉੱਪਰ ਨੇ।
ਸਰ, 3 ਸਾਲ ਹੋ ਚੁੱਕੇ ਨੇ ਪੰਜਾਬ ਸਰਕਾਰ ਨੂੰ ਸੱਤਾ 'ਚ ਆਇਆਂ, 2 ਸਾਲ ਹੋਰ, ਫਿਰ ਉਸ ਤੋਂ ਬਾਅਦ 27 ਦੀਆਂ ਚੋਣਾਂ। 3 ਸਾਲ ਤੋਂ ਤੁਸੀਂ ਐਮਐਲਏ ਹੋ, ਕੀ ਕੀ ਲੋਕਾਂ ਦੇ ਕੰਮ ਜਿਹੜੇ ਤੁਸੀਂ ਗਿਣਾ ਸਕਦੇ ਹੋ ਮੈਨੂੰ, ਜਿਹੜੇ ਤੁਸੀਂ ਆਪ ਲੋਕਾਂ ਦੇ ਮਸਲੇ ਹੱਲ ਕੀਤੇ ਹੋਣ, ਕੰਮ ਕੀਤੇ ਹੋਣ?
ਦੇਖੋ, ਮੈਂ ਦੱਸਣਾ ਚਾਹੁੰਦਾ ਕਿ ਗਲੀਆਂ ਨਾਲੀਆਂ ਸੜਕਾਂ ਦੀ ਮੈਂ ਆਪਣੇ ਹਲਕੇ ਦੀ ਗੱਲ ਕਰਾਂ, ਆਤਮ ਨਗਰ ਸਭ ਤੋਂ ਪਛੜਿਆ ਹੋਇਆ ਹਲਕਾ ਸੀ। ਤੁਸੀਂ ਬੇਸ਼ੱਕ ਡਾਟੇ ਚੈੱਕ ਕਰ ਲਿਓ। ਜਦੋਂ ਸੰਜੀਵ ਅਰੋੜਾ ਜੀ ਦੀ ਐਂਟਰੀ ਹੋਈ ਤਾਂ ਸ਼ਾਇਦ ਲੋਕਾਂ ਦੇ ਮਨਾਂ ਸੀ ਵੀ ਯਾਰ ਅਮੀਰ ਬੰਦਾ, ਤਕੜਾ ਬੰਦਾ, ਇਹ ਮਿਹਨਤ ਨਹੀਂ ਕਰ ਸਕੂ। ਪਰ ਮੈਂ ਇਹ ਗੱਲ ਇਸ ਮੀਡੀਆ ਦੇ ਸਾਹਮਣੇ ਖੁਦ ਕਹਿ ਰਿਹਾ, ਮੈਂ ਖੁਦ ਹੈਰਾਨ ਸੀ ਵੀ ਇੰਨਾ ਤਕੜਾ, ਇੰਨਾ ਅਮੀਰ ਆਦਮੀ ਯਾਰ ਇੰਨਾ ਡਾਊਨ ਟੂ ਅਰਥ ਹੈ, ਇੰਨਾ ਉਹ ਮਿਹਨਤੀ ਹੈ, ਇੰਨਾ ਉਹਦੇ ਮਨ ਦੇ ਵਿੱਚ, ਉਹਦੇ ਜ਼ਿਹਨ ਦੇ ਵਿੱਚ ਇੰਨਾ ਜਨੂੰਨ ਹੈ ਕੰਮ ਕਰਨ ਦਾ।
ਇਸ ਵਾਰ ਦੀਆਂ ਚੋਣਾਂ ਤੁਹਾਨੂੰ ਲੱਗਦਾ ਹੈ ਕਿ ਟ੍ਰੇਲਰ ਨੇ 2027 ਦੀਆਂ ਇਲੈਕਸ਼ਨਸ ਦਾ?
ਜਿਵੇਂ ਕਹਿੰਦੇ ਵੀ ਕੋਈ ਬੰਦਾ ਨਾਈ ਦੇ ਮੂਹਰੇ ਬੈਠਾ ਸੀ, ਕਹਿੰਦਾ ਵਾਲ ਕਿੱਡੇ ਕਿੱਡੇ ਨੇ, ਉਹ ਕਹਿੰਦਾ 5 ਮਿੰਟ ਬਹਿ ਜਾ ਤੇਰੀ ਚਾਦਰ ਤੇ ਸਿੱਟ ਦੇਣੇ ਨੇ। ਆਹ 19 ਤਰੀਕ ਨੂੰ ਤੁਹਾਨੂੰ ਪਤਾ ਲੱਗ ਜਾਣਾ।
ਹਰਿਆਣਾ ਦੇ ਮੁੱਖ ਮੰਤਰੀ ਲੁਧਿਆਣਾ ਆਏ ਸਨ ਆਪਣੇ ਕੈਂਡੀਡੇਟ ਦੀ ਸਪੋਰਟ ਦੇ ਲਈ, ਪਰ ਲੁਧਿਆਣਾ ਦੇ ਲੋਕਾਂ ਨੇ ਉਹਨਾਂ ਨੂੰ ਕਾਲੀਆਂ ਝੰਡੀਆਂ ਵਿਖਾਈਆਂ। ਕੀ ਕਾਰਨ ਰਹੇ? ਕੀ ਕਿਸਾਨੀ ਅੰਦੋਲਨ ਭਾਰੂ ਰਿਹਾ ਉਹਦੇ ਉੱਤੇ?
ਮੈਂ ਦੱਸਦਾ, ਸਭ ਤੋਂ ਪਹਿਲਾਂ ਤਾਂ ਲੋਕਤੰਤਰ ਹੈ, ਹਰੇਕ ਲੀਡਰ ਨੇ ਪ੍ਰਚਾਰ ਵੀ ਕਰਨ ਆਉਣਾ, ਆਪਣੇ ਪਾਰਟੀ ਦੀਆਂ ਨੀਤੀਆਂ ਬਾਰੇ ਵੀ ਦੱਸਣ ਆਉਣਾ। ਕਿਤੇ ਨਾ ਕਿਤੇ ਪੰਜਾਬੀ ਇਹ ਗੱਲ ਸਮਝਦੇ ਆ ਵੀ ਇਸ ਪਾਣੀ ਦੇ ਉੱਤੇ ਸਾਡੇ ਨਾਲ ਜ਼ਿਆਦਤੀ ਕਰਦੇ, ਧੱਕਾ ਕਰਦੇ ਆ। ਪੰਜਾਬੀ ਤੁਹਾਨੂੰ ਪਤਾ ਵੀ ਹਰੇਕ ਕੰਮ ਦੇ ਵਿੱਚ ਕਾਹਲੀ ਵੀ ਕਰਦੇ ਨੇ ਤੇ ਜਨੂੰਨ ਵੀ ਰੱਖਦੇ ਨੇ। ਤੇ ਕੁਝ ਨੌਜਵਾਨ ਉੱਤੇ ਮੈਂ ਵੀ ਦੇਖਿਆ ਸੀ ਸੋਸ਼ਲ ਮੀਡੀਆ ਤੇ ਵੀ, ਉਹਨਾਂ ਨੂੰ ਲੋਕਾਂ ਨੇ ਕਾਲੀਆਂ ਝੰਡੀਆਂ ਦਿਖਾਈਆਂ, ਪਾਣੀ ਚੋਰ ਕਿਹਾ, ਬਹੁਤ ਕੁਝ ਕਿਹਾ। ਉਹ ਇਹ ਇੱਕ ਇਹਨਾਂ ਦੇ ਅੰਦਰ ਦਿਲ ਦੀ ਆਵਾਜ਼ ਸੀ ਜਿਹੜੀ ਕਿ ਇਹਨਾਂ ਨੂੰ ਸਮਝ ਲੈਣੀ ਚਾਹੀਦੀ।
ਸਰ, ਜੇਕਰ ਸੰਜੀਵ ਅਰੋੜਾ ਜੀ ਨੂੰ ਲੋਕ ਜਿਤਾਉਂਦੇ ਨੇ, ਪਹਿਲ ਦੇ ਆਧਾਰ ਤੇ ਕੀ ਲੱਗਦਾ ਹੈ ਪੱਛਮੀ ਦੇ ਕਿਹੜੇ ਕੰਮ ਨੇ ਜਿਹੜੇ ਉਹ ਉਹਨਾਂ ਨੂੰ ਕਰਨੇ ਚਾਹੀਦੇ ਨੇ?
ਤੇ ਜਿਹੜੀ ਗੱਲ ਤੁਸੀਂ ਕੰਮ ਦੀ ਕਰੀ ਹੈ, ਮੈਂ ਨਾਂ ਨਹੀਂ ਲਊਂਗਾ, ਇੱਕ ਕੌਂਸਲਰ ਸਾਡਾ ਛੋਟਾ ਭਰਾ ਹੈ, ਉਹ ਉਹਨਾਂ ਨੂੰ ਕਹਿੰਦਾ, ਅਰੋੜਾ ਸਾਹਿਬ ਯਾਰ ਤੁਸੀਂ 2 ਮਹੀਨਿਆਂ 'ਚ ਸਾਰੇ ਕੰਮ ਕਰਤੇ, ਮੈਂ 5 ਸਾਲ ਲੀਡਰੀ ਕਿੱਦਾਂ ਕਰਨੀ?
ਰੌਣਕ ਪੰਜਾਬ ਦੀ ਟੀਵੀ ਵੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ। ਜਿੱਥੇ ਗਰਮੀ ਦੀ ਤਪਸ਼ ਵੱਧ ਰਹੀ ਹੈ, ਉੱਥੇ ਹੀ ਲੁਧਿਆਣੇ ਦੇ ਵਿੱਚ ਜ਼ਿਮਨੀ ਚੋਣਾਂ ਦੇ ਨਾਲ ਵੀ ਸਿਆਸਤ ਜਿਹੜੀ ਗਰਮਾਈ ਹੋਈ ਹੈ। ਹਰੇਕ ਪਾਰਟੀ ਦੇ ਵੱਲੋਂ ਆਪੋ ਆਪਣੇ ਕੈਂਡੀਡੇਟ ਨੂੰ ਜਿਤਾਉਣ ਦੀ ਜਿਹੜੀਆਂ ਕੋਸ਼ਿਸ਼ਾਂ ਨੇ ਉਹ ਜਾਰੀ ਨੇ। ਜਿੱਥੇ ਤੁਸੀਂ ਸਾਡੇ ਰਿਪੋਰਟਰ ਹਰਜੀਤ ਗਰੇਵਾਲ ਹੋਣਾਂ ਦੇ ਵੱਲੋਂ ਲੁਧਿਆਣਾ ਦੀ ਗਰਾਊਂਡ ਰਿਪੋਰਟਸ ਲਗਾਤਾਰ ਵੇਖ ਰਹੇ ਹੋ ਕਿ ਲੋਕਾਂ ਦਾ ਕੀ ਕਹਿਣਾ ਹੈ, ਉੱਥੇ ਹੀ ਗੱਲਬਾਤ ਕਰਾਂਗੇ ਅਸੀਂ ਵੱਖੋ ਵੱਖ ਉਮੀਦਵਾਰਾਂ ਦੇ ਨਾਲ ਕਿ ਉਹ ਕੀ ਕਰਨਾ ਚਾਹੁੰਦੇ ਨੇ ਲੋਕਾਂ ਦੇ ਲਈ। ਫਿਲਹਾਲ ਪੰਜਾਬ ਸਰਕਾਰ, ਆਮ ਆਦਮੀ ਪਾਰਟੀ, ਪੂਰਾ ਜ਼ੋਰ ਹੈ ਕਿ ਇਹ ਜਿਹੜੀ ਸੀਟ ਹੈ ਇਹ ਪਹਿਲਾਂ ਵੀ ਉਹਨਾਂ ਦੀ ਸੀ ਤੇ ਹੁਣ ਵੀ ਉਹਨਾਂ ਦੇ ਹੀ ਖਾਤੇ ਦੇ ਵਿੱਚ ਇਹ ਸੀਟ ਜਾਵੇ। ਸੋ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਸੰਜੀਵ ਅਰੋੜਾ, ਜਿਨ੍ਹਾਂ ਦੇ ਵੱਲੋਂ ਚੋਣ ਪ੍ਰਚਾਰ ਵੀ ਕੀਤਾ ਜਾ ਰਿਹਾ ਹੈ ਤੇ ਉਹਨਾਂ ਨੂੰ ਜਿਤਾਉਣ ਦੇ ਲਈ ਇੱਥੇ ਦੇ ਮੌਜੂਦਾ ਐਮਐਲਏ ਕੁਲਵੰਤ ਸਿੰਘ ਸਿੱਧੂ ਜੀ ਉਹਨਾਂ ਦੇ ਨਾਲ ਨੇ, ਕੋਸ਼ਿਸ਼ਾਂ ਕਰ ਰਹੇ ਨੇ ਕਿ ਇੱਕ ਵਾਰ ਫਿਰ ਤੋਂ ਆਮ ਆਦਮੀ ਪਾਰਟੀ ਦੀ ਹੀ ਜਿਹੜੀ ਇਹ ਸੀਟ ਹੈ ਉਹਨਾਂ ਨੂੰ ਹੀ ਮਿਲੇ। ਸੋ ਕੁਲਵੰਤ ਸਿੰਘ ਸਿੱਧੂ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਸਰ ਜੀ, ਜੀ ਆਇਆਂ ਨੂੰ।
ਸਤਿ ਸ਼੍ਰੀ ਅਕਾਲ ਸ਼ੀਤਲ ਜੀ, ਸਭ ਤੋਂ ਪਹਿਲਾਂ ਤਾਂ ਹਲਕਾ ਆਤਮਨਗਰ ਤੇ ਆਉਣ ਤੇ ਤੁਹਾਨੂੰ ਅਤੇ ਤੁਹਾਡੀ ਟੀਮ ਨੂੰ ਜੀ ਆਇਆਂ ਕਹਿੰਦਾ।
ਜੀ, ਬਹੁਤ ਬਹੁਤ ਸ਼ੁਕਰੀਆ ਸਰ। ਸਰ, ਸਭ ਤੋਂ ਪਹਿਲਾ ਸਵਾਲ, ਲੁਧਿਆਣਾ ਦੀ ਜ਼ਿਮਨੀ ਚੋਣ ਜਿਸ ਦੇ ਉੱਤੇ ਪੂਰੀ ਸਿਆਸਤ ਦੀਆਂ ਨਿਗਾਹ, ਲੋਕਾਂ ਦੀਆਂ ਨਿਗਾਹ ਤੇ ਆਉਣ ਵਾਲੇ 2027 ਦਾ ਨਤੀਜਾ ਹੁਣ ਜਿਹੜਾ ਉਹ ਢੁਕਦਾ ਆ, ਕਿਵੇਂ ਤਿਆਰੀਆਂ ਚੱਲ ਰਹੀਆਂ ਨੇ, ਕਿਵੇਂ ਦਾ ਮਾਹੌਲ ਹੈ?
ਪਹਿਲਾਂ ਤਾਂ ਤੁਸੀਂ ਆਪਣੀ ਜਿਹੜੀ ਵੀ ਹੈ ਸ਼ੁਰੂਆਤ ਵਿੱਚ ਕਿਹਾ ਕਿ ਜਿਹੜੀ ਗਰਮੀ ਦੀ ਤਪਸ਼ ਹੈ ਉਹ ਵੱਧ ਰਹੀ ਹੈ, ਇੱਧਰੋਂ ਚੁਣਾਵੀ ਜਿਹੜਾ ਬੁਖਾਰ ਹੈ, ਪਾਰਾ ਉਹ ਵੱਧ ਰਿਹਾ। ਇਹ ਬਿਲਕੁਲ 101% ਸਹੀ ਹੈ। ਉੱਪਰ ਤਾਂ ਜਿਹੜਾ ਰੱਬ ਹੈ ਉਹ ਕਾਂਗਰਸੀਆਂ ਨੂੰ, ਭਾਜਪਾਈਆਂ ਨੂੰ ਤੇ ਅਕਾਲੀਆਂ ਨੂੰ ਸਤਾ ਰਿਹਾ ਗਰਮੀ ਨਾਲ। ਥੱਲੇ ਸਾਡੇ ਭਮੱਕੜ ਨੇ, ਉਹ ਸਤਾ ਰਹੇ ਨੇ। ਜਿਵੇਂ ਬਰਸਾਤ ਦੇ ਮੌਸਮ 'ਚ ਇੱਕ ਕੀੜੇ ਜਿਹੇ ਨਿਕਲਦੇ ਨੇ ਨਾ, ਉਹਨਾਂ ਦੇ ਬਾਅਦ 'ਚ ਫਿਰ ਖੰਭ ਬਣ ਜਾਂਦੇ ਨੇ, ਉਹਨਾਂ ਨੂੰ ਭਮੱਕੜ ਕਹਿੰਦੇ ਨੇ। ਜਿਹੜੇ ਆਮ ਆਦਮੀ ਪਾਰਟੀ ਦੇ ਨੇ, ਸਾਡੇ ਭਮੱਕੜ ਨੇ, ਗਲੀਆਂ ਦੇ ਵਿੱਚ ਨਾ ਗਰਮੀ ਮੰਨਦੇ ਆ ਨਾ ਠੰਡ ਮੰਨਦੇ ਆ, ਉਹ ਭੱਜੇ ਫਿਰਦੇ ਨੇ। ਪਰ ਜਿਹੜੇ ਇਹ ਏਸੀਆਂ 'ਚ ਰਹਿਣ ਵਾਲੇ ਲੋਕ ਨੇ, ਉਹ ਇਸ ਵੇਲੇ ਬੜੇ ਔਖੇ ਨੇ ਵੀ ਯਾਰ ਇੰਨੇ ਪਤਾ ਨਹੀਂ ਕਿੱਥੋਂ ਆ ਗਏ, ਜਿਵੇਂ ਮਾਨ ਸਾਹਿਬ ਕਹਿੰਦੇ ਆ, ਪਤਾ ਨਹੀਂ ਕਿੱਥੋਂ ਆਉਂਦੇ ਆ ਤੇ ਕਿੱਥੋਂ ਜਾਂਦੇ ਆ। ਕਹਿਣ ਤੋਂ ਭਾਵ ਇਹਨਾਂ ਨੂੰ ਹਰ ਗਲੀ, ਹਰ ਮੁਹੱਲੇ, ਹਰ ਚੁਰਾਹੇ ਤੇ ਵਕਤ ਪਿਆ ਹੋਇਆ ਵੀ ਅਸੀਂ ਕਿੱਧਰ ਨੂੰ ਭੱਜੀਏ ਤੇ ਕਿੱਧਰ ਨੂੰ ਜਾਈਏ, ਕਿਉਂਕਿ ਲੋਕ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੇ ਸਰਦਾਰ ਭਗਵੰਤ ਸਿੰਘ ਜੀ ਮਾਨ ਦੇ ਕੀਤੇ ਕੰਮਾਂ ਤੇ ਮੋਹਰ ਲਾਉਣ ਲਈ ਕਾਹਲੇ ਨੇ। ਇਸ ਤੋਂ ਉੱਪਰੋਂ ਜਿਹੜਾ ਸੰਜੀਵ ਅਰੋੜਾ ਜੀ ਦਾ ਸੁਭਾਅ ਹੈ, ਇੱਕ ਸ਼ਾਂਤ ਤੇ ਸਾਧੂ ਵਾਲਾ ਸੁਭਾਅ ਹੈ, ਚਿਹਰੇ ਤੇ ਹਰ ਵਕਤ ਮੁਸਕਰਾਹਟ ਹੈ, ਜਿਹਨੂੰ ਦੇਖ ਕੇ ਵੈਸੇ ਹੀ ਜਿਹੜਾ ਬੰਦਾ ਜਿਹੜਾ ਉਹ ਮੋਹਿਤ ਹੋ ਜਾਂਦਾ। ਗੱਲ ਕਰੀਏ ਤੁਸੀਂ ਤਿਆਰੀਆਂ ਦੀ, ਹਰ ਵਾਰਡ ਵਿੱਚ, ਹਰ ਬੂਥ, ਈਵਨ ਬੂਥ ਦੀ ਕਹੂੰਗਾ ਮੈਂ, ਉਹਦੇ ਤੇ ਵਲੰਟੀਅਰ ਸਾਹਿਬਾਨ ਸਾਰੇ ਤਿਆਰੀ ਵਿੱਚ ਲੱਗੇ ਨੇ। ਨਾਲ ਸਾਡੇ ਜਿਹੜੇ ਪੱਛਮੀ ਦੇ ਲੱਗੇ ਨੇ, ਨਾਲ ਅਸੀਂ ਗੁਆਂਢੀ ਹੋਣ, ਚੰਗੇ ਗੁਆਂਢੀ ਹੋਣ ਦਾ ਫਰਜ਼ ਅਦਾ ਕਰਦੇ ਹੋਏ ਆਪਣੀ ਟੀਮ ਨੂੰ ਲੈ ਕੇ ਮੈਂ ਇੱਥੇ ਦਿਨ ਰਾਤ ਕੰਮ ਕਰ ਰਿਹਾ ਤੇ ਬਾਬਾ ਦੀਪ ਸਿੰਘ ਦੀ ਨਗਰੀ 'ਚ ਆਪਾਂ ਬੈਠੇ ਹਾਂ ਤੇ ਪੂਰਨ ਵਿਸ਼ਵਾਸ ਹੈ ਕਿ 101% ਵੱਡੀ ਲੀਡ ਤੇ ਸੰਜੀਵ ਅਰੋੜਾ ਜੀ ਇਹ ਸੀਟ ਨੂੰ ਜਿੱਤ ਕੇ ਮਾਨ ਸਾਹਿਬ ਦੀ ਝੋਲੀ ਪਾਉਣ।
ਸਿੱਧੂ ਸਾਹਿਬ, ਵਿਰੋਧੀਆਂ ਦਾ ਲਗਾਤਾਰ ਇਹ ਕਹਿਣਾ ਆ ਕਿ ਜਿਵੇਂ ਆਪਾਂ ਬਾਕੀ ਕੈਂਡੀਡੇਟਸ ਦੀ ਜੇਕਰ ਗੱਲ ਕਰੀਏ, ਜਿਵੇਂ ਕਾਂਗਰਸ ਦੇ ਵੱਲੋਂ ਆਸ਼ੂ ਜੀ ਨੇ ਤੇ ਪਰਉਪਕਾਰ ਸਿੰਘ ਘੁੰਮਣ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਨੇ, ਜੀਵਨ ਗੁਪਤਾ ਬੀਜੇਪੀ ਦੇ ਨੇ ਤੇ ਸੰਜੀਵ ਅਰੋੜਾ ਜੀ ਆਮ ਆਦਮੀ ਪਾਰਟੀ ਤੋਂ ਨੇ। ਸੋ ਜਿਹੜੇ ਵਿਰੋਧੀ ਕੈਂਡੀਡੇਟਸ ਨੇ, ਉਹਨਾਂ ਦਾ ਲੋਕਾਂ ਦੇ ਵਿੱਚ ਚੋਣ ਪ੍ਰਚਾਰ ਕਰਨ ਵੇਲੇ ਇਹ ਕਹਿਣਾ ਆ ਕਿ ਅਸੀਂ ਲੁਧਿਆਣੇ ਦੇ ਵਸਨੀਕ ਹਾਂ, ਅਸੀਂ ਲੁਧਿਆਣੇ ਦੇ ਵਾਸੀ ਹਾਂ ਤੇ ਜੇਕਰ ਅਸੀਂ ਜਿੱਤਦੇ ਹਾਂ ਤਾਂ ਅਸੀਂ ਤੁਹਾਡੇ ਕੰਮ ਪਹਿਲ ਦੇ ਆਧਾਰ ਤੇ ਕਰਾਂਗੇ, ਕਿਉਂਕਿ ਅਸੀਂ ਤੁਹਾਨੂੰ ਇੱਥੇ ਲੱਭਾਂਗੇ। ਪਰ ਸੰਜੀਵ ਅਰੋੜਾ ਜੀ ਦੇ ਉੱਤੇ ਇਲਜ਼ਾਮ ਲਗਾਇਆ ਜਾ ਰਿਹਾ ਆ ਕਿ ਉਹ ਬਾਹਰੋਂ ਆਏ ਹੋਏ ਨੇ। ਕੀ ਕਹਿੰਦੇ ਹੋ?
ਦੇਖੋ, ਸਭ ਤੋਂ ਪਹਿਲਾਂ ਤਾਂ ਜਿਹੜੇ ਤੁਸੀਂ ਤਿੰਨ ਕੈਂਡੀਡੇਟ ਦਾ ਨਾਮ ਹੈ, ਮੇਰੇ ਤਿੰਨੇ ਹੀ ਛੋਟੇ ਵੱਡੇ ਭਰਾ ਨੇ ਸਭ, ਉਹਨਾਂ ਨੂੰ ਦਿਲੋਂ ਮੈਂ ਸ਼ੁਭ ਇੱਛਾਵਾਂ ਦਿੰਦਾ। ਗੱਲ ਕਰੀਏ ਵੀ ਜੇ, ਪਹਿਲੀ ਗੱਲ ਤਾਂ ਉਹਨਾਂ ਨੇ ਆਪਦੇ ਅੱਖਰ ਦੇ ਮੂਹਰੇ ਜੇ ਲਾਤਾ। ਆਮ ਆਦਮੀ ਪਾਰਟੀ ਦੀ ਕਿਤਾਬ ਵਿੱਚ ਜੇ ਨਾਂ ਦੀ ਕੋਈ ਚੀਜ਼ ਨਹੀਂ। 3 ਸਾਲ ਦੇ ਸਮੇਂ ਦੌਰਾਨ ਸ਼੍ਰੀ ਸੰਜੀਵ ਅਰੋੜਾ ਜੀ ਨੇ ਉਹ ਕੰਮ ਕਰੇ ਆ ਜਿਹੜੇ ਕੋਈ ਵੀ ਰਾਜ ਸਭਾ ਮੈਂਬਰ ਅੱਜ ਤੱਕ ਨਹੀਂ ਕਰ ਸਕਿਆ। ਈਵਨ ਮੁੱਖ ਮੰਤਰੀ ਸਾਹਿਬ ਦੇ ਮੁਖਾਰਬੰਦ ਤੋਂ ਉਹਨਾਂ ਨੇ ਸਿਫਤ ਕਰੀ ਹੈ, ਇਹ ਕਿਹਾ ਵੀ ਮੈਨੂੰ ਤਾਂ ਲੱਗਦਾ ਸੀ ਯਾਰ ਮੈਂ ਮੈਂਬਰ ਪਾਰਲੀਮੈਂਟ ਬਣ ਕੇ ਸਭ ਤੋਂ ਵੱਧ ਕੰਮ ਕਰੇ ਨੇ, ਪਰ ਸੰਜੀਵ ਅਰੋੜਾ ਜੀ ਮੇਰੇ ਤੋਂ ਵੀ ਉੱਪਰ ਨੇ। ਉਹਨਾਂ ਨੇ ਮਾਰਕੇ ਦੇ ਕੰਮ ਕਰੇ ਨੇ। ਇਹ ਜਿਹੜੇ ਪਹਿਲੇ ਹੀ ਜੇ ਕਹੀ ਜਾਂਦੇ ਨੇ, ਉਹ ਪੱਛਮੀ ਦੇ ਹਲਕੇ ਦੇ ਲੋਕਾਂ ਦਾ ਕੀ ਭਲਾ ਕਰਨਗੇ? ਗੱਲ ਉਹਨਾਂ ਨੇ ਕਿਹਾ ਵੀ ਉਹਨਾਂ ਨੇ ਰਹਿਣਾ ਨਹੀਂ, ਇਹ ਇੱਥੇ ਹੀ ਰਹਿਣਾ। ਮੈਂ ਭਰਾਵੋ ਤੁਹਾਨੂੰ ਦੱਸਦਾ ਵੀ ਉਹਨਾਂ ਦੇ ਘਰੇ ਮੈਂ ਲੈ ਚੱਲੂੰਗਾ, ਜਿਹੜੀ ਉਹਨਾਂ ਨੇ ਕੋਠੀ ਆਪਣੇ ਨਾਂ ਲਈ ਹੈ, ਉਹਦੇ ਵਿੱਚ ਤੁਹਾਨੂੰ ਚਾਹ, ਨਾਸ਼ਤਾ, ਡਿਨਰ ਕਰਨਾ, ਜਿਹਾ ਜਿਹਾ ਤੁਹਾਡਾ ਮਨ ਹੋਊ, ਤੁਸੀਂ ਤਿੰਨੇ ਕੈਂਡੀਡੇਟ ਉੱਥੇ ਆ ਜਾਓ, ਨਾਲੇ ਤੁਹਾਡਾ ਵਿਸ਼ਵਾਸ ਬਣ ਜਾਊਗਾ। ਤੇ ਨਾਲੇ ਮੈਂ ਦਾਅਵੇ ਨਾਲ ਕਹਿੰਦਾ, ਸੰਜੀਵ ਅਰੋੜਾ ਜੀ ਨਾ ਕਿਤੇ ਪਹਿਲਾਂ ਗਏ ਨੇ, ਲੁਧਿਆਣੇ ਸ਼ਹਿਰ ਦੇ ਨਾਲ ਉਹਨਾਂ ਦੀਆਂ ਜੜ੍ਹਾਂ ਨੇ, ਇੱਥੇ ਹੀ ਰਹਿਣਗੇ।
ਸਰ, 3 ਸਾਲ ਹੋ ਚੁੱਕੇ ਨੇ ਪੰਜਾਬ ਸਰਕਾਰ ਨੂੰ ਸੱਤਾ 'ਚ ਆਇਆਂ, 2 ਸਾਲ ਹੋਰ, ਫਿਰ ਉਸ ਤੋਂ ਬਾਅਦ 27 ਦੀਆਂ ਚੋਣਾਂ। 3 ਸਾਲ ਤੋਂ ਤੁਸੀਂ ਐਮਐਲਏ ਹੋ, ਕੀ ਕੀ ਲੋਕਾਂ ਦੇ ਕੰਮ ਜਿਹੜੇ ਤੁਸੀਂ ਗਿਣਾ ਸਕਦੇ ਹੋ ਮੈਨੂੰ, ਜਿਹੜੇ ਤੁਸੀਂ ਆਪ ਲੋਕਾਂ ਦੇ ਮਸਲੇ ਹੱਲ ਕੀਤੇ ਹੋਣ, ਕੰਮ ਕੀਤੇ ਹੋਣ?
ਦੇਖੋ, ਮੈਂ ਦੱਸਣਾ ਚਾਹੁੰਦਾ ਕਿ ਗਲੀਆਂ, ਨਾਲੀਆਂ, ਸੜਕਾਂ ਦੀ ਮੈਂ ਆਪਣੇ ਹਲਕੇ ਦੀ ਗੱਲ ਕਰਾਂ, ਆਤਮ ਨਗਰ ਸਭ ਤੋਂ ਪਛੜਿਆ ਹੋਇਆ ਹਲਕਾ ਸੀ। ਤੁਸੀਂ ਬੇਸ਼ੱਕ ਡਾਟੇ ਚੈੱਕ ਕਰ ਲਿਓ, ਅੱਜ ਤੱਕ ਸਭ ਤੋਂ ਮਾੜਾ ਤੇ ਪਛੜਿਆ ਹਲਕਾ ਸੀ ਤਾਂ ਉਹ ਇੱਕੋ ਇੱਕ ਹਲਕਾ ਸੀ, ਆਤਮ ਨਗਰ।
ਆਤਮਨਗਰ।
ਆਤਮ ਨਗਰ ਹਰ ਗਲੀ, ਹਰ ਚੁਰਾਹੇ ਤੇ ਜਿਹੜਾ ਕੰਮ ਉੱਥੇ ਕਰਾਇਆ, ਗਲੀਆਂ, ਨਾਲੀਆਂ, ਪਾਰਕਾਂ, ਸੀਵਰੇਜ, ਈਵਨ ਸਟਰੀਟ ਲਾਈਟਾਂ, ਸਾਰਾ ਕੰਮ। ਉਹੀ ਕੰਮ ਇੱਧਰ ਪੱਛਮੀ ਹਲਕੇ ਦੀ ਮੈਂ ਗੱਲ ਕਰਾਂ ਤਾਂ ਸੰਜੀਵ ਅਰੋੜਾ ਜੀ ਨੇ 2 ਮਹੀਨੇ 3 ਜਦੋਂ ਦਾ ਚਾਰਜ ਲਿਆ ਉਦੋਂ ਦਾ, ਉਦੋਂ ਪਹਿਲਾਂ ਸਾਡੇ ਸਵਰਗੀਆ ਗੁਰਪ੍ਰੀਤ ਗੋਗੀ ਜੀ ਜਿਹੜੇ ਕਿਸੇ ਹਾਦਸੇ ਕਾਰਨ ਇਸ ਜੀਵਨ ਚੋਂ ਚਲੇ ਗਏ, ਜਿਨ੍ਹਾਂ ਕਰਕੇ ਸਾਨੂੰ ਇਹ ਚੋਣ ਲੜਨੀ ਪਈ ਹੈ, ਉਹਨਾਂ ਨੇ ਵੀ ਸਰਬਪੱਖੀ ਵਿਕਾਸ ਕਰਿਆ, ਜਿਹਦੇ ਨਾਲ ਪੱਛਮੀ ਦੇ ਲੋਕ ਉਹਨਾਂ ਦੇ ਨਾਲ ਪਿਆਰ ਕਰਦੇ ਸੀ। ਜਦੋਂ ਸੰਜੀਵ ਅਰੋੜਾ ਜੀ ਦੀ ਐਂਟਰੀ ਹੋਈ ਤਾਂ ਸ਼ਾਇਦ ਲੋਕਾਂ ਦੇ ਮਨਾਂ ਸੀ ਵੀ ਯਾਰ ਅਮੀਰ ਬੰਦਾ, ਤਕੜਾ ਬੰਦਾ, ਇਹ ਮਿਹਨਤ ਨਹੀਂ ਕਰ ਸਕੂ। ਪਰ ਮੈਂ ਇਹ ਗੱਲ ਇਸ ਮੀਡੀਆ ਦੇ ਸਾਹਮਣੇ ਖੁਦ ਕਹਿ ਰਿਹਾ, ਮੈਂ ਖੁਦ ਹੈਰਾਨ ਸੀ ਵੀ ਇੰਨਾ ਤਕੜਾ, ਇੰਨਾ ਅਮੀਰ ਆਦਮੀ ਯਾਰ ਇੰਨਾ ਡਾਊਨ ਟੂ ਅਰਥ ਹੈ, ਇੰਨਾ ਉਹ ਮਿਹਨਤੀ ਹੈ, ਇੰਨਾ ਉਹਦੇ ਮਨ ਦੇ ਵਿੱਚ, ਉਹਦੇ ਜ਼ਿਹਨ ਦੇ ਵਿੱਚ ਇੰਨਾ ਜਨੂੰਨ ਹੈ ਕੰਮ ਕਰਨ ਦਾ। ਪਹਿਲਾਂ ਤਾਂ ਰਾਜ ਸਭਾ ਮੈਂਬਰ ਹੁੰਦਾ ਹੈ, ਸ਼ੀਤਲ ਜੀ, ਉਹਦੀ ਕੋਈ ਜ਼ਿੰਮੇਵਾਰੀ ਨਹੀਂ ਹੁੰਦੀ। ਉਹਨਾਂ ਨੇ ਉਹ ਕੰਮ ਕਰੇ ਸ਼ੌਂਕ ਨਾਲ। ਹੁਣ ਜਿਹੜੇ ਕੰਮ ਨੇ ਉਹਨਾਂ ਨੇ ਆਪ ਹਰ ਸਟੇਜ ਤੇ ਜਾ ਕੇ ਕਹਿੰਦੇ ਨੇ ਮੈਂ ਹੁਣ ਇਹ ਜ਼ਿੰਮੇਵਾਰੀ ਨਾਲ ਕੰਮ ਕਰੂੰਗਾ। ਜਦੋਂ ਬਿਨਾਂ ਜ਼ਿੰਮੇਵਾਰੀ ਤੋਂ ਬੰਦੇ ਨੇ ਮਾਰਕੇ ਦੇ ਕੰਮ ਕਰੇ, ਚਾਹੇ ਮੈਂ ਹਲਵਾਰਾ ਏਅਰਪੋਰਟ ਦੀ ਗੱਲ ਕਰਾਂ, ਸਿਵਲ ਹਸਪੀਟਲ ਦੀ ਗੱਲ ਕਰਾਂ, ਈਵਨ ESI hospital ਦੇ ਨਵੀਨੀਕਰਨ ਦੇ ਨਾਲ ਨਾਲ ਇੱਕ ਮੈਡੀਕਲ ਕਾਲਜ ਲੈ ਕੇ ਆਉਣਾ। ਮੈਂ ਸਮਝਦਾ ਵੀ ਮੈਡੀਕਲ ਕਾਲਜ ਲੈ ਕੇ ਆਉਣਾ ਖਾਲਾ ਜੀ ਦਾ ਬਾੜਾ ਨਹੀਂ। ਇਹਦੇ ਤੋਂ ਇਹ ਗੱਲ ਸਾਫ਼ ਹੈ ਕਿ ਸੰਜੀਵ ਅਰੋੜਾ ਜੀ ਦਾ ਦਿੱਲੀ ਤੱਕ ਜਿਹੜੀ ਹੈ ਉਹਨਾਂ ਦੀ ਵਧੀਆ ਪਹੁੰਚ ਹੈ। ਮਾਨ ਸਾਹਿਬ ਨਾਲ ਬੜੇ ਦੋਸਤਾਨਾ ਸੰਬੰਧ ਨੇ, ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਨਾਲ ਬੜੇ ਚੰਗੇ ਸੰਬੰਧ ਨੇ। ਅਗਰ ਪੱਛਮੀ ਦੇ ਲੋਕ ਉਹਨਾਂ ਨੂੰ ਇੱਥੋਂ ਦੀ ਕਮਾਂਡ ਸੰਭਾਲਦੇ ਨੇ, ਮੈਂ ਸਮਝਦਾ ਵੀ ਪੱਛਮੀ ਦੇ ਨਾਲ ਨਾਲ ਪੂਰੇ ਲੁਧਿਆਣਾ ਤੇ ਪੰਜਾਬ ਦਾ ਜਿਹੜਾ ਸਰਬਪੱਖੀ ਵਿਕਾਸ ਹੋਊਗਾ, ਕਿਉਂਕਿ ਨੈਸ਼ਨਲ ਕਨਵੀਨਰ ਸਾਹਿਬ ਤੇ ਮੁੱਖ ਮੰਤਰੀ ਸਾਹਿਬ ਨੇ ਉਹਨਾਂ ਨੂੰ ਐਡਵਾਂਸ ਵਿੱਚ ਹੀ ਵਧਾਈ ਦਿੱਤੀ ਹੈ ਕਿ ਅਸੀਂ ਪੱਛਮੀ ਵਾਲਿਓ ਤੁਸੀਂ ਇਹਨਾਂ ਨੂੰ ਬਣਾ ਕੇ ਭੇਜੋ ਐਮਐਲਏ ਤੇ ਅਸੀਂ ਮੰਤਰੀ ਬਣਾਂਗੇ। ਜਦੋਂ ਸ਼ਹਿਰ ਦਾ ਮੰਤਰੀ ਹੋਊਗਾ, ਮੈਂ ਕਹਿੰਦਾ ਲੁਧਿਆਣੇ ਦੇ ਤਾਂ ਪੰਜੇ ਘਿਓ 'ਚ ਹੋਣਗੇ।
ਇਸ ਵਾਰ ਦੀਆਂ ਚੋਣਾਂ ਤੁਹਾਨੂੰ ਲੱਗਦਾ ਹੈ ਕਿ ਟ੍ਰੇਲਰ ਨੇ 2027 ਦੀਆਂ ਇਲੈਕਸ਼ਨਸ ਦਾ?
ਦੇਖੋ, ਆਮ ਆਦਮੀ ਪਾਰਟੀ ਚਾਹੇ ਛੋਟੀ ਵੀ ਕੋਈ ਚੋਣ ਹੈ, ਈਵਨ ਪੰਚਾਂ ਸਰਪੰਚਾਂ ਦੀ ਚੋਣ ਤੋਂ ਲੈ ਕੇ ਮੈਂਬਰ ਪਾਰਲੀਮੈਂਟ ਦੀ ਚੋਣ ਹੋਵੇ, ਅਸੀਂ ਹਰੇਕ ਚੀਜ਼ ਨੂੰ ਇੱਕ ਅੱਖ ਨਾਲ ਦੇਖਦੇ ਹਾਂ। ਕੋਈ ਚੈਲੰਜ ਨਹੀਂ, ਕੋਈ ਡਰ ਨਹੀਂ, ਕੋਈ ਭੌ ਨਹੀਂ, ਕਿਉਂਕਿ ਇੱਕ ਆਤਮ ਵਿਸ਼ਵਾਸ ਹੈ ਕੀਤੇ ਹੋਏ ਕੰਮਾਂ ਤੇ, ਸਾਡੀਆਂ ਨੀਤੀਆਂ ਤੇ। ਉਹਦੇ ਲਈ ਅਸੀਂ ਬਿਲਕੁਲ ਵੀ ਇਹਨੂੰ ਇੱਕ ਵਧੀਆ ਚੈਲੰਜ ਦੇ ਰੂਪ ਵਿੱਚ ਜਿਹੜਾ ਮੰਨਦੇ ਹਾਂ ਤੇ ਬੜੇ ਡਿਟੇਲ ਵਿੱਚ ਜਾ ਕੇ ਇਹਦੀ ਤਿਆਰੀ ਵੀ ਕੀਤੀ ਹੈ ਐਡਵਾਂਸ ਦੇ ਵਿੱਚ, ਅੱਜ ਵੀ ਚੱਲਦੀਆਂ ਨੇ। ਤੇ ਜਿਵੇਂ ਕਹਿੰਦੇ ਵੀ ਕੋਈ ਬੰਦਾ ਨਾਈ ਦੇ ਮੂਹਰੇ ਬੈਠਾ ਸੀ, ਕਹਿੰਦਾ ਵਾਲ ਕਿੱਡੇ ਕਿੱਡੇ ਨੇ, ਉਹ ਕਹਿੰਦਾ 5 ਮਿੰਟ ਬਹਿ ਜਾ, ਤੇਰੀ ਚਾਦਰ ਤੇ ਸਿੱਟ ਦੇਣੇ। ਆਹ 19 ਤਰੀਕ ਨੂੰ ਤੁਹਾਨੂੰ ਪਤਾ ਲੱਗ ਜਾਣਾ ਵੀ ਵਿਰੋਧੀ ਕੀ ਕਹਿੰਦੇ ਸੀ ਤੇ ਲੋਕ ਕੀ ਕਹਿੰਦੇ।
ਜੀ, ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਹਾਰ ਹੋਈ, ਉਸ ਤੋਂ ਬਾਅਦ ਕੇਜਰੀਵਾਲ ਸਾਹਿਬ ਦੇ ਜਿਹੜੇ ਚੱਕਰ ਨੇ ਹੁਣ ਉਹ ਪੰਜਾਬ ਵੱਲ ਜ਼ਿਆਦਾ ਨੇ, ਕਿਉਂਕਿ ਵਿਰੋਧੀ ਇਹ ਕਹਿੰਦੇ ਨੇ, ਇਸ ਗੱਲ ਦਾ ਦਾਅਵਾ ਕਰਦੇ ਨੇ ਕਿ ਹੁਣ ਆਮ ਆਦਮੀ ਪਾਰਟੀ ਕੋਲ ਸਿਰਫ ਇੱਕ ਹੀ ਸੂਬਾ ਬਚਿਆ ਪੰਜਾਬ, ਜੇਕਰ ਇੱਥੇ ਆਪਣੀ ਸਰਕਾਰ ਬਚਾਉਣੀ ਹੈ ਤਾਂ ਉਹਦੇ ਲਈ ਇਹਨਾਂ ਨੂੰ ਮਿਹਨਤ ਕਰਨੀ ਪਊਗੀ। ਕੀ ਤੁਹਾਨੂੰ ਲੱਗਦਾ ਹੈ ਸੱਚ ਹੈ ਜੋ ਇਹ ਇਸ ਤਰ੍ਹਾਂ ਦੇ ਦਾਅਵੇ ਹੋ ਰਹੇ ਨੇ?
ਦੇਖੋ, ਮੈਂ ਹਰੇਕ ਮੀਡੀਆ ਦੇ ਸਾਹਮਣੇ ਵੀ ਸਵਾਲ ਕਰਦਾ, ਮੈਂ ਤੁਹਾਨੂੰ ਵੀ ਸਵਾਲ ਕਰਦਾ। BJP ਦੀ ਸਰਕਾਰ ਕਿੱਥੋਂ ਚੱਲਦੀ ਹੈ ਜਾਂ ਪਾਰਟੀ ਕਿੱਥੋਂ ਚੱਲਦੀ ਹੈ? ਦਿੱਲੀ ਤੋਂ। ਕਾਂਗਰਸ ਦੀ ਕਿੱਥੋਂ ਚੱਲਦੀ ਹੈ? ਦਿੱਲੀ ਤੋਂ। ਕਾਮਰੇਡਾਂ ਦੀ ਕਿੱਥੋਂ ਚੱਲਦੀ ਹੈ? ਦਿੱਲੀ ਤੋਂ। ਈਵਨ ਅਕਾਲੀ ਦਲ ਖੇਤਰੀ ਪਾਰਟੀ ਹੈ, ਉਹ ਵੀ ਦਿੱਲੀ ਤੋਂ ਚੱਲਦੀ ਹੈ। ਜੇ ਆਮ ਆਦਮੀ ਪਾਰਟੀ ਦਿੱਲੀ ਤੋਂ ਚੱਲਦੀ ਹੈ ਜਾਂ ਸਾਡੇ ਨੈਸ਼ਨਲ ਕਨਵੀਨਰ ਜਾਂ ਸਾਡੇ ਮਨੀਸ਼ ਸਿਸੋਦੀਆ ਜੀ ਜਾਂ ਉਹਨਾਂ ਦੀ ਟੀਮ ਲੁਧਿਆਣੇ ਪੰਜਾਬ ਆ ਕੇ ਕੰਮ ਕਰਦੀ ਹੈ, ਇਹਨਾਂ ਨੂੰ ਤਕਲੀਫ ਕੀ ਹੈ? ਮਤਲਬ ਇਹ ਹੈ ਵੀ ਜਿਵੇਂ ਕਹਿੰਦੇ ਨੇ ਨਾ, ਸਾਉਣ ਦੇ ਅੰਨ੍ਹੇ ਨੂੰ ਹਰਾ ਹੀ ਨਜ਼ਰ ਆਉਂਦਾ। ਇਹ ਉਸੇ ਚੀਜ਼ ਤੋਂ ਡਰੀ ਜਾਂਦੇ ਨੇ ਵੀ ਯਾਰ ਜੇ ਏਡੇ ਏਡੇ ਲੀਡਰ ਇਹਨਾਂ ਦੇ ਗਲੀਆਂ 'ਚ ਆ ਗਏ, ਇਹ ਦਿਮਾਗ ਵਾਲੇ ਵੀ ਨੇ, ਇਹ ਕੰਮ ਕਰਨ ਦੇ ਵਿੱਚ ਨਿਪੁੰਨ ਵੀ ਨੇ, ਇਹਨਾਂ ਵਿੱਚ ਹਿੰਮਤ ਤੇ ਸ਼ਕਤੀ ਵੀ ਹੈ, ਸਾਡੇ ਇਹਨਾਂ ਨੇ ਪੈਰ ਨਹੀਂ ਲੱਗਣ ਦੇਣੇ। ਇਸ ਗੱਲ ਤੋਂ ਪੰਜਾਬ ਦੀ ਜਨਤਾ ਨੂੰ ਇਹ ਭਰਮਾ ਰਹੇ ਨੇ ਵੀ ਇੱਥੇ ਦਿੱਲੀ ਵਾਲੇ ਆ ਕੇ ਰਾਜ ਕਰਨਗੇ। ਤੁਹਾਡੇ ਦੇ ਕੀ ਤੁਹਾਡੇ ਲੀਡਰ ਉਹ ਨਹੀਂ ਦਿੱਲੀ ਦੇ, ਉਹ ਨਹੀਂ ਇੱਥੇ ਰਾਜ ਕਰਦੇ? ਇਸ ਲਈ ਇਹ ਗੱਲਾਂ ਫਾਲਤੂ ਗੱਲਾਂ ਨੇ, ਇਹਨਾਂ ਨੂੰ ਪੰਜਾਬ ਦੀ ਜਨਤਾ ਬਿਲਕੁਲ ਸੀਰੀਅਸ ਨਹੀਂ ਲੈ ਰਹੀ ਤੇ ਇਹਨਾਂ ਦੀ ਜਿਹੜੀ ਹਾਰ ਹੈ ਉਹ ਮੈਂ ਸਮਝਦਾ ਵੀ ਉਹ ਨਿਸ਼ਚਿਤ ਹੈ। ਤੇ ਜਿਹੜਾ ਖਿਡਾਰੀ ਹੁੰਦਾ ਜਾਂ ਕੋਈ ਪੋਲੀਟੀਸ਼ਨ ਹੈ, ਉਹਨੂੰ ਜਿਹੜੀ ਹੈ ਕੋਈ ਵੀ ਇਲੈਕਸ਼ਨ ਹੈ ਉਹ ਜਿੱਤ ਹਾਰ ਦੇ ਨਾਲ ਨਹੀਂ ਲੜਨੀ ਚਾਹੀਦੀ, ਨਾ ਖਿਡਾਰੀ ਨੂੰ ਖੇਡਣਾ ਚਾਹੀਦਾ। ਸਪੋਰਟਸਮੈਨ ਦੀ ਸਪਿਰਿਟ ਲੈ ਕੇ ਉਹ ਜਿਹੜੀ ਹੈ ਖੇਡ ਅਤੇ ਜਿਹੜੀ ਚੋਣ ਹੈ ਉਹ ਲੜਨੀ ਚਾਹੀਦੀ ਹੈ। ਜਿੱਤ ਹਾਰ ਪਰਮਾਤਮਾ ਦੇ, ਸੰਗਤ ਦੇ ਹੱਥ 'ਚ ਹੁੰਦੀ ਹੈ।
ਜੀ ਸਰ, ਕਿਸਾਨਾਂ ਦਾ ਅੰਦੋਲਨ ਸੀ, ਸੰਘਰਸ਼ ਸੀ, ਜਿਹੜਾ ਕਿ ਹੁਣ ਪੈਕਅਪ ਕਰਵਾਇਆ ਗਿਆ ਆ। ਇਸ ਤਰ੍ਹਾਂ ਵੀ ਕਿਹਾ ਜਾ ਰਿਹਾ ਹੈ ਕਿ ਲੁਧਿਆਣਾ ਦੀਆਂ ਇਲੈਕਸ਼ਨਸ ਜਿਹੜੀਆਂ ਅੱਗੇ ਆ ਰਹੀਆਂ ਸਨ, ਉਸ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਆਮ ਆਦਮੀ ਪਾਰਟੀ ਨੇ, ਖਾਸ ਪੰਜਾਬ ਸਰਕਾਰ ਨੇ ਕੇਂਦਰ ਦੇ ਨਾਲ ਰਲ ਕੇ ਕਿਸਾਨਾਂ ਦਾ ਪੈਕਅਪ ਕਰਵਾਇਆ ਆ। ਕੀ ਕਹਿੰਦੇ?
ਦੇਖੋ, ਇੱਕੋ ਇੱਕ ਪਾਰਟੀ ਹੈ, ਅੱਜ ਤੱਕ ਦਾ ਤੁਸੀਂ ਇਤਿਹਾਸ ਖੋਲ੍ਹ ਲਓ ਕਿ ਜਿਹੜੀ ਕਿਸਾਨ ਹਿਤੈਸ਼ੀ ਪਾਰਟੀ ਹੈ। ਸਭ ਤੋਂ ਪਹਿਲਾਂ ਤਾਂ ਸਾਡੇ ਮੁੱਖ ਮੰਤਰੀ ਮਾਨ ਸਾਹਿਬ ਖੁਦ ਇੱਕ ਕਿਸਾਨ ਨੇ। ਮੈਂ ਕਹਿੰਦਾ ਮੈਂ ਇੱਕ ਖੁਦ ਕਿਸਾਨ ਹਾਂ, ਸਾਨੂੰ ਕਿਸਾਨੀ ਦਾ ਦਰਦ ਪਤਾ। ਗੱਲ ਕਰੀਏ ਵੀ ਜਦੋਂ ਉੱਥੇ ਜਦੋਂ ਵੀ ਇਹਨਾਂ ਨੂੰ ਜਾ ਕੇ ਬੇਨਤੀ ਕਰੀ ਵੀ ਆਪਣਾ ਇਹ ਤੁਸੀਂ ਪੰਜਾਬ ਦੀ ਹੱਦ 'ਚ ਬੈਠੇ ਹੋ, ਹਰਿਆਣੇ ਵਾਲਿਆਂ ਦੀ ਇਹ ਚਾਲ ਹੈ, BJP ਦੀ ਚਾਲ ਹੈ, ਇਹਦੇ ਤੋਂ ਸਾਨੂੰ ਆਪਾਂ ਨੂੰ ਬਚਣਾ ਚਾਹੀਦਾ, ਕਿਉਂਕਿ ਪੰਜਾਬ ਦੀ ਜਨਤਾ ਕਿਤੇ ਨਾ ਕਿਤੇ, ਤੁਸੀਂ ਵੀ ਸ਼ਾਇਦ ਦਿੱਲੀ ਨੂੰ ਗਏ ਹੋ, ਸਾਨੂੰ ਵੀ ਜਾਣਾ ਪੈਂਦਾ, ਲੋਕ ਸਫਰ ਕਰ ਰਹੇ ਸੀ। ਉਹਨਾਂ ਨੂੰ ਬਾਰ-ਬਾਰ ਬੇਨਤੀਆਂ ਜਦੋਂ ਹੋਈਆਂ ਤਾਂ ਜਦੋਂ ਨਹੀਂ ਗੱਲਬਾਤ ਹੋਈ, ਪਰ ਤੁਸੀਂ ਇੱਕ ਗੱਲ, ਇਹ ਗੱਲ ਮੈਂ ਦਾਅਵੇ ਨਾਲ ਕਹੂੰਗਾ ਕਿ ਕਿਸੇ ਦੇ ਈਵਨ ਉੱਥੇ ਡੰਡਾ ਮਾਰਨਾ ਤਾਂ ਦੂਰ ਦੀ ਗੱਲ ਸੀ, ਡੰਡਾ ਕੋਲੇ ਵੀ ਨਹੀਂ ਕਰਿਆ ਗਿਆ ਕਿਸੇ ਦੇ ਵੀ, ਤਾਂ ਕਿ ਕਿਸੇ ਨੂੰ ਕੋਈ ਤਕਲੀਫ ਨਾ ਹੋਵੇ। ਅਮਨ ਸ਼ਾਂਤੀ ਨਾਲ ਜਿਹੜਾ ਧਰਨਾ ਉਹ ਚੱਕਿਆ ਗਿਆ। ਮੈਂ ਧੰਨਵਾਦ ਕਰਦਾ ਕਿਸਾਨ ਜਥੇਬੰਦੀਆਂ ਦਾ ਵੀ, ਜਿਨ੍ਹਾਂ ਨੇ ਉਸ ਨੂੰ ਇੱਕ ਚੈਲੰਜ ਦੇ ਰੂਪ ਦੇ ਵਿੱਚ ਨਹੀਂ ਲਿਆ ਤੇ ਉਹ ਇੱਕ ਤਰ੍ਹਾਂ ਦੀ ਸਾਡੀ ਕਹੋ ਵੀ ਬੇਨਤੀ ਸਵੀਕਾਰ ਕਰਦੇ ਹੋਏ ਉਹ ਧਰਨਾ ਉਹਨਾਂ ਨੇ ਉੱਥੋਂ ਸਮੇਟਤਾ। ਇਹ ਪੰਜਾਬ ਦੇ ਭਲੇ ਦੇ ਵਾਸਤੇ ਹੈ, ਕਿਉਂਕਿ ਕਿਤੇ ਨਾ ਕਿਤੇ ਸਾਡੇ ਵਪਾਰੀ ਇਸ ਗੱਲ ਤੋਂ ਸਫਰ ਕਰਦੇ ਸੀ। ਕੋਈ ਦਿੱਲੀ ਨੂੰ ਜਾਂਦਾ, ਕੋਈ ਬਿਮਾਰ ਦਾ ਇਲਾਜ ਕਰਾਉਣ ਜਾਂਦਾ, ਕੋਈ ਆਪਣੇ ਬੱਚੇ ਬੱਚੀ ਨੂੰ ਏਅਰਪੋਰਟ 'ਤੇ ਛੱਡਣ ਜਾਂਦਾ, ਕਿਤੇ ਨਾ ਕਿਤੇ ਪੰਜਾਬ ਦਾ ਨੁਕਸਾਨ ਹੁੰਦਾ ਸੀ। ਤੇ ਕਿਸਾਨ ਵੀ ਸਾਡੇ ਭਰਾ ਨੇ, ਸਾਡੇ ਧਰਤੀ ਮਾਂ ਦੇ ਪੁੱਤ ਨੇ, ਉਹਨਾਂ ਨੇ ਵੀ ਇਹ ਕਹਿ ਲਓ ਵੀ ਇਹ ਬੇਨਤੀ ਨੂੰ ਸਵੀਕਾਰ ਕਰਦੇ ਹੋਏ ਉਹ ਗੱਲ ਨੂੰ ਜਿਹੜਾ ਪੈਕਅਪ ਕਰਤਾ।
ਹਰਿਆਣਾ ਦੇ ਮੁੱਖ ਮੰਤਰੀ ਲੁਧਿਆਣਾ ਆਏ ਸਨ ਆਪਣੇ ਕੈਂਡੀਡੇਟ ਦੀ ਸਪੋਰਟ ਦੇ ਲਈ, ਪਰ ਲੁਧਿਆਣਾ ਦੇ ਲੋਕਾਂ ਨੇ ਉਹਨਾਂ ਨੂੰ ਕਾਲੀਆਂ ਝੰਡੀਆਂ ਵਿਖਾਈਆਂ। ਕੀ ਕਾਰਨ ਰਹੇ? ਕੀ ਕਿਸਾਨੀ ਅੰਦੋਲਨ ਭਾਰੂ ਰਿਹਾ ਉਹਦੇ ਉੱਤੇ?
ਮੈਂ ਦੱਸਦਾ, ਸਭ ਤੋਂ ਪਹਿਲਾਂ ਤਾਂ ਲੋਕਤੰਤਰ ਹੈ, ਹਰੇਕ ਲੀਡਰ ਨੇ ਪ੍ਰਚਾਰ ਵੀ ਕਰਨ ਆਉਣਾ, ਆਪਣੇ ਪਾਰਟੀ ਦੀਆਂ ਨੀਤੀਆਂ ਬਾਰੇ ਵੀ ਦੱਸਣ ਆਉਣਾ। ਕਿਤੇ ਨਾ ਕਿਤੇ ਪੰਜਾਬੀ ਇਹ ਗੱਲ ਸਮਝਦੇ ਆ ਵੀ ਇਸ ਪਾਣੀ ਦੇ ਉੱਤੇ ਸਾਡੇ ਨਾਲ ਜ਼ਿਆਦਤੀ ਕਰਦੇ, ਧੱਕਾ ਕਰਦੇ ਆ।
ਹੂੰ
ਪੰਜਾਬੀ ਤੁਹਾਨੂੰ ਪਤਾ ਵੀ ਹਰੇਕ ਕੰਮ ਦੇ ਵਿੱਚ ਕਾਹਲੀ ਵੀ ਕਰਦੇ ਨੇ ਅਤੇ ਜਨੂੰਨ ਵੀ ਰੱਖਦੇ ਨੇ।
ਹੂੰ
ਅਤੇ ਕੁਛ ਨੌਜਵਾਨ ਕਿਤੇ ਮੈਂ ਵੀ ਦੇਖਿਆ ਸੋਸ਼ਲ ਮੀਡੀਆ 'ਤੇ ਵੀ ਉਹਨਾਂ ਨੂੰ ਲੋਕਾਂ ਨੇ ਕਾਲੀਆਂ ਝੰਡੀਆਂ ਦਿਖਾਈਆਂ, ਪਾਣੀ ਚੋਰ ਕਿਹਾ, ਬਹੁਤ ਕੁਛ ਕਿਹਾ।
ਹੂੰ
ਉਹ ਇਹ ਇੱਕ ਇਹਨਾਂ ਦੇ ਅੰਦਰ ਦਿਲ ਦੀ ਆਵਾਜ਼ ਸੀ ਜਿਹੜੀ ਕਿ ਇਹਨਾਂ ਨੂੰ ਸਮਝ ਲੈਣੀ ਚਾਹੀਦੀ ਹੈ।
ਜੀ ਬਿਲਕੁਲ। ਸਰ, ਇੱਕ ਗੱਲ ਹੋਰ, ਲੁਧਿਆਣੇ ਦੇ ਵਿੱਚ ਇੱਕ ਬੁੱਢੇ ਨਾਲੇ ਦਾ ਮਾਮਲਾ ਬੜੀ ਦੇਰ ਤੋਂ ਲਮਕ ਰਿਹਾ ਹੈ। 2023 ਦੇ ਵਿੱਚ ਵੀ ਜਦੋਂ ਇਲੈਕਸ਼ਨ ਸੀਗੇ, ਉਦੋਂ ਇਸ ਵੇਲੇ ਦੇ ਕੇਂਦਰੀ ਮੰਤਰੀ ਨੇ ਰਵਨੀਤ ਸਿੰਘ ਬਿੱਟੂ ਜੀ, ਉਹਨਾਂ ਨੇ ਇਹ ਗੱਲ ਉਦੋਂ ਕਹੀ ਸੀਗੀ ਕਿ ਮੈਨੂੰ ਇੱਕ ਵਾਰ ਜਿਤਾ ਦਿਓ ਤੇ ਮੈਂ ਇਹ ਮਸਲੇ ਦਾ ਹੱਲ ਕਰੂੰਗਾ, ਜਿਹੜਾ ਅੱਜ ਵੀ ਉੱਥੇ ਦਾ ਉੱਥੇ ਖੜਾ ਹੈ। ਪੰਜਾਬ ਸਰਕਾਰ ਨੂੰ ਸੱਤਾ 'ਚ ਆਏ 3 ਸਾਲ ਹੋ ਗਏ ਨੇ, ਕੀ ਤੁਸੀਂ ਬੁੱਢੇ ਨਾਲੇ ਦਾ ਜਿਹੜਾ ਮਾਮਲਾ ਹੈਗਾ ਉਹ ਪੰਜਾਬ ਸਰਕਾਰ ਤੱਕ ਪਹੁੰਚਾਇਆ ਤੁਸੀਂ?
ਦੇਖੋ, ਸਭ ਤੋਂ ਪਹਿਲਾਂ ਤਾਂ ਸ਼ੀਤਲ ਜੀ ਤੁਹਾਨੂੰ ਬੇਨਤੀ ਕਰੂੰਗਾ ਕਿ ਬੁੱਢਾ ਨਾਲਾ ਨਾ ਦੁਬਾਰੇ ਕਹੋ, ਇਹਦਾ ਨਾਂ ਹੈ ਬੁੱਢਾ ਦਰਿਆ।
ਜੀ। ਓਕੇ।
ਆਮ ਆਦਮੀ ਪਾਰਟੀ ਨੇ ਆਪਣੀ ਇਸ ਪ੍ਰਤੀ ਸੁਹਿਰਦਾ, ਆਪਣੀ ਸਿੰਸੈਰਿਟੀ ਦਿਖਾਉਣ ਵਾਸਤੇ ਸਾਡੇ ਮਾਣਯੋਗ ਸਪੀਕਰ ਸਾਹਿਬ ਸਰਦਾਰ ਕੁਲਤਾਰ ਸਿੰਘ ਸੰਧਵਾਂ ਨੇ, ਮੇਰਾ ਖਿਆਲ ਸੈਸ਼ਨ ਦਾ ਦੂਜਾ ਤੀਜਾ ਦਿਨ ਹੀ ਸੀ, ਉਹਨਾਂ ਨੇ ਇੱਕ ਜਿਹੜੀ ਕਮੇਟੀ ਬਣਾਈ ਜਿਹਦਾ ਨਾਮ ਬੁੱਢਾ ਦਰਿਆ ਅਤੇ ਘੱਗਰ ਕਮੇਟੀ ਜਿਹਦਾ ਰੱਖਿਆ ਗਿਆ, ਜਿਹਦੇ ਵਿੱਚ ਮੈਂ ਵੀ ਮੈਂਬਰ ਹਾਂ।
ਹੂੰ ਹੂੰ
ਅਤੇ ਅਸੀਂ ਇਸ ਗੱਲ ਲਈ ਸੁਹਿਰਦ ਹਾਂ ਕਿ ਜਿਹੜਾ ਬੁੱਢਾ ਦਰਿਆ ਹੈ, ਇਹਨੂੰ ਬੁੱਢੇ ਨਾਲੇ ਨੂੰ ਜਿਵੇਂ ਤੁਸੀਂ ਕਿਹਾ, ਇਹਨੂੰ ਆਪਾਂ ਬੁੱਢਾ ਦਰਿਆ ਕਿਵੇਂ ਬਣਾਉਣਾ, ਕਿਉਂਕਿ ਕਿਤੇ ਨਾ ਕਿਤੇ ਇਹੀ ਪਾਣੀ ਸਾਡੀ ਮਾਲਵੇ ਵਾਲੀ ਬੈਲਟ ਹੈ।
ਹੂੰ ਹੂੰ
ਅੱਗੇ ਉਹਨਾਂ ਨੇ ਘਰਾਂ ਵਿੱਚ ਵਰਤਦੇ ਆਏ, ਪੀਂਦੇ ਵੀ ਆਏ ਪਾਣੀ, ਅਤੇ ਜਿਹੜਾ ਗੰਦਾ ਪਾਣੀ ਆ ਉਹ ਕਿਤੇ ਨਾ ਕਿਤੇ ਜਿੱਥੇ ਸਾਡੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਉਹਦੇ 'ਤੇ ਕਿਤੇ ਨਾ ਕਿਤੇ ਮੈਂ ਸਮਝਦਾ ਵੀ ਇੱਕ ਇਹ ਦਾਗ ਲਾਉਣ ਵਾਲੀ ਗੱਲ ਹੈ, ਕਿਉਂਕਿ ਇਹ ਗੰਦਾ ਪਾਣੀ ਬਹੁਤ ਬਿਮਾਰੀਆਂ ਜਿਹੜੀ ਹੈ ਮਾਲਵਾ ਬੈਲਟ ਹੈ, ਇਹ ਕੈਂਸਰਗ੍ਰਸਤ ਜਿਹੜੀ ਹੈ ਹੋ ਚੁੱਕੀ ਹੈ।
ਹੂੰ ਹੂੰ
ਉਹਦਾ ਕਾਰਨ ਕਿਤੇ ਨਾ ਕਿਤੇ ਇਹ ਜਿਹੜਾ ਪਾਣੀ ਹੈ। ਪਾਣੀ ਤੇ ਵਾਤਾਵਰਨ, ਇਹ ਦੋਨੇ ਚੀਜ਼ਾਂ ਜ਼ਰੂਰ ਸਾਫ਼ ਚਾਹੀਦੀਆਂ ਤੇ ਆਮ ਆਦਮੀ ਪਾਰਟੀ ਵਚਨਬੱਧ ਹੈ, ਅਸੀਂ ਉਹਦੇ ਵਿੱਚ ਲੱਗੇ ਹਾਂ। ਤੇ ਧੰਨਵਾਦ ਕਰਦਾ ਸਾਡੇ ਰਾਜ ਸਭਾ ਮੈਂਬਰ ਬਲਬੀਰ ਸਿੰਘ ਜੀ ਸੀਚੇਵਾਲ ਸਾਹਿਬ, ਜਿਨ੍ਹਾਂ ਨੇ ਇਸ ਮੁਹਿੰਮ ਦੇ ਵਿੱਚ ਬੜੇ ਜ਼ੋਰ ਸ਼ੋਰ ਨਾਲ ਜਿਹੜਾ ਆਗਾਜ਼ ਕੀਤਾ। ਤੇ ਤਾਜਪੁਰ ਦੇ ਵਿੱਚ ਪਿਛਲੇ ਦਿਨੀ ਤੁਸੀਂ ਵੀਡੀਓ ਵੀ ਦੇਖੀਆਂ ਹੋਣੀਆਂ ਵੀ ਕਿਵੇਂ ਕਿਸ ਤਰ੍ਹਾਂ ਬਿਲਕੁਲ ਸਾਫ਼ ਪਾਣੀ ਉਹਨੇ ਏਰੀਏ ਵਿੱਚ ਕਰਤਾ। ਤੇ ਮੈਂ ਫੈਕਟਰੀ ਮਾਲਕਾਂ ਨੂੰ, ਡਾਈਂਗ ਵਾਲਿਆਂ ਨੂੰ, ਡੇਅਰੀ ਮਾਲਕਾਂ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਵੀ ਇਹਦੇ ਵਿੱਚ ਹਿੱਸਾ ਪਾ ਕੇ ਇਸ ਬੁੱਢੇ ਨਾਲਾ, ਜਿਹਦਾ ਨਾਂ ਕਲੰਕ ਲੱਗਿਆ ਹੈ, ਇਹਨੂੰ ਆਪਾਂ ਬੁੱਢਾ ਦਰਿਆ ਬਣਾਉਣ ਵਿੱਚ ਕਾਮਯਾਬ ਹੋਈਏ, ਕਿਉਂਕਿ ਇਹਦੇ ਵਿੱਚ ਕਿਤੇ ਨਾ ਕਿਤੇ ਗੁਰੂਆਂ ਪੀਰਾਂ ਦਾ ਆਸ਼ੀਰਵਾਦ ਵੀ ਮਿਲੂਗਾ। ਅਸੀਂ ਕਿਸੇ ਵਪਾਰੀ ਦੇ ਖਿਲਾਫ ਨਹੀਂ, ਅਸੀਂ ਕਿਸੇ ਡੇਅਰੀ ਮਾਲਕ ਦੇ ਖਿਲਾਫ ਨਹੀਂ, ਪਰ ਆਪਣਾ ਫਰਜ਼ ਸਮਝਦੇ ਹੋਏ ਤੁਸੀਂ ਆਪਣੇ ਜਿਹੜੇ ਟਰੀਟਮੈਂਟ ਪਲਾਂਟ ਲਾਓ, ਡੇਅਰੀ ਮਾਲਕ ਨੇ ਜਿਹੜੇ ਗੋਹੇ ਨੂੰ ਚੁਕਾਉਣ ਦਾ, ਉਹਨਾਂ ਨੂੰ ਵੇਚਣ ਦਾ ਪ੍ਰਬੰਧ ਕਰੋ। ਸਰਕਾਰ ਹਰ ਪੱਖੋਂ ਤੁਹਾਡੇ ਨਾਲ ਹੈ। ਪਰ ਇਸ ਗੱਲ ਲਈ ਵਚਨਬੱਧ ਹਾਂ ਕਿ ਅਸੀਂ ਬੁੱਢੇ ਨਾਲੇ ਨੂੰ ਬੁੱਢਾ ਦਰਿਆ ਬਣਾਉਣ ਤੱਕ ਓਨਾ ਚਿਰ ਦਮ ਨਹੀਂ ਲਵਾਂਗੇ ਜਿੰਨਾ ਚਿਰ ਇਸ ਨੂੰ ਬਿਲਕੁਲ ਸਾਫ਼ ਪਾਣੀ ਨਹੀਂ ਬਣਾਉਂਦੇ। ਪਰ ਮੈਂ ਇਸ ਮਾਧਿਅਮ ਰਾਹੀਂ ਪੰਜਾਬ ਦੀ ਜਨਤਾ ਨੂੰ ਜ਼ਰੂਰ ਪੁੱਛਣਾ ਚਾਹੂੰਗਾ ਕਿ 900 ਕਰੋੜ ਰੁਪਈਆ ਜਿਹੜਾ ਅੱਜ ਤੱਕ ਇੱਥੇ ਲੱਗਿਆ ਕਾਂਗਰਸ ਮੌਕੇ, ਉਹ ਨਹੀਂ ਸਾਨੂੰ ਪਤਾ ਲੱਗਦਾ ਵੀ ਉਹ ਕਿੱਥੇ ਲੱਗਿਆ ਤੇ ਕਿਵੇਂ ਲੱਗਿਆ ਤੇ ਕੌਣ ਉਹਨੂੰ ਖਾ ਪੀ ਗਿਆ। ਹੁਣ ਜਿੰਨਾ ਪੈਸਾ ਲੱਗਦਾ, ਇੱਕ ਇੱਕ ਪੈਸੇ ਦਾ ਹਿਸਾਬ ਜਿਹੜੀ ਸਾਡੀ ਕਮੇਟੀ ਹੈ ਉਹ ਵਿੱਚ ਲੈਂਦੀ ਹੈ। ਉਹਦੀ ਇੱਕ ਮੈਂ ਛੋਟੀ ਜਿਹੀ ਮਿਸਾਲ ਵੀ ਦਊਂਗਾ ਕਿ ਇੱਕ ਕਿਸੇ ਜਗ੍ਹਾ ਟੋਇਆ ਭਰਨਾ ਸੀ, ਉਹਦੇ ਵਿੱਚ 50 ਲੱਖ ਰੁਪਈਆ ਜਿਹੜਾ ਉਸ ਨੂੰ ਭਰਨ ਦਾ ਲਾਇਆ ਗਿਆ ਸੀ। ਤੇ ਮੈਂ ਇੱਕ ਉਸ ਕਮੇਟੀ ਦਾ ਮੈਂਬਰ ਹੋਣ ਨਾਤੇ ਮੈਂ ਉਹਨਾਂ ਦੇ ਅਫਸਰਾਂ ਦੀ ਜਵਾਬ ਤਲਬੀ ਵੀ ਕਰੀ, ਈਵਨ ਮੌਕਾ ਵੀ ਰੱਖਣਾ, ਮੈਂ ਮੌਕਾ ਜਾ ਕੇ ਵੀ ਦੇਖਣਾ ਕਿ ਵਾਕਿਆ ਹੀ 50 ਲੱਖ ਰੁਪਈਆ ਉੱਥੇ ਲੱਗਿਆ, ਕਿਉਂਕਿ ਇਹ ਕਿਸੇ ਦੇ ਬਾਪ ਦਾ ਪੈਸਾ ਨਹੀਂ, ਨਾ ਇਹ ਮੇਰੇ ਬਾਪ ਦਾ, ਨਾ ਕਿਸੇ ਦੇ ਬਾਪ ਦਾ, ਇਹ ਲੋਕਾਂ ਦੇ ਟੈਕਸਾਂ ਦਾ ਪੈਸਾ। ਜਿਹੜੀ ਇੱਕ ਇੱਕ ਪਾਈ ਹੈ ਉਹ ਸਹੀ ਹੱਥਾਂ ਤੇ ਤੇ ਸਹੀ ਜਗ੍ਹਾ ਤੇ ਲੱਗਣੀ ਚਾਹੀਦੀ ਹੈ, ਤਾਂ ਹੀ ਅਸੀਂ ਪੰਜਾਬ ਦੇ ਜਿਹੜੇ ਦਰਦਮੰਦ ਕਹਾਵਾਂਗੇ।
ਬਿਲਕੁਲ। ਸਰ, ਇੱਕ ਗੱਲ ਹੋਰ ਆ, ਜਦੋਂ ਤੋਂ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਇੱਕ ਬਦਲਾਵ ਦੀ ਪਾਰਟੀ ਬਣ ਕੇ ਆਈ, ਲੋਕਾਂ ਨੇ ਬਹੁਤ ਵੱਡਾ ਫਤਵਾ ਦਿੱਤਾ ਸੀਗਾ। ਉਸ ਤੋਂ ਬਾਅਦ ਹੁਣ 3 ਸਾਲ ਬੀਤ ਗਏ ਨੇ। 3 ਸਾਲਾਂ 'ਚ ਚੋਣਾਂ ਬਹੁਤ ਹੋਈਆਂ, ਕਦੀ ਪੰਚਾਇਤੀ ਚੋਣਾਂ ਆਈਆਂ, ਫਿਰ ਨਗਰ ਨਿਗਮ ਦੀਆਂ ਵੀ ਆਈਆਂ, ਫਿਰ ਜ਼ਿਮਨੀ ਚੋਣਾਂ ਵੀ ਚੱਲਦੀਆਂ ਨੇ, ਹਨਾ, ਕਿਤੇ ਨਾ ਕਿਤੇ। ਇਹ ਵੀ ਕਹਿੰਦੇ ਨੇ ਵਿਰੋਧੀ ਕਿ ਇਹਨਾਂ ਕੋਲ ਐਕਸਪੀਰੀਅੰਸ ਨਹੀਂ ਸੀਗਾ ਤੇ ਇੱਕਦਮ ਜਦੋਂ ਪੰਜਾਬ ਦੀਆਂ ਵਿੱਚ ਇਲੈਕਸ਼ਨਸ ਵੀ ਨੇ ਤੇ ਲੋਕਾਂ ਦੇ ਕੰਮ ਵੀ ਕਰਨ ਵਾਲੇ ਨੇ, ਵੀ ਚੀਜ਼ਾਂ ਹੈਂਡਲ ਨਹੀਂ ਹੋ ਪਾ ਰਹੀਆਂ ਹੈਗੀਆਂ। ਤਾਂ ਤੁਹਾਨੂੰ ਲੱਗਾ ਕਿ ਤੁਹਾਡੀ ਸਰਕਾਰ ਨੂੰ ਕਿਤੇ ਕੋਈ ਪਰੇਸ਼ਾਨੀ ਜਾਂ ਬੋਝ ਲੱਗਿਆ?
ਦੇਖੋ, ਜਦੋਂ ਆਮ ਆਦਮੀ ਪਾਰਟੀ ਮੈਦਾਨ ਦੇ ਵਿੱਚ ਸੀ ਤਾਂ ਇਹ ਵਿਰੋਧੀ ਕਹਿੰਦੇ ਸੀ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਬਣਨੀ। ਬਾਬਾ ਦੀਪ ਸਿੰਘ ਦੀ ਕਿਰਪਾ ਸਦਕਾ, ਗੁਰੂਆਂ ਪੀਰਾਂ ਦੀ ਕਿਰਪਾ ਸਦਕਾ ਜਿਹੜੀ ਉਹ ਸਰਕਾਰ ਪੰਜਾਬ ਦੇ ਆਵਾਮ ਨੇ ਬਣਾਤੀ। ਫਿਰ ਇਹ ਕਹਿਣ ਲੱਗ ਗਏ ਬਈ ਇਹਨਾਂ ਤੋਂ ਸਰਕਾਰ ਚੱਲਣੀ ਨਹੀਂ, 6 ਮਹੀਨੇ 'ਚ ਟੁੱਟ ਜੂ, ਇਹਨਾਂ ਦੇ ਬੰਦੇ ਭੱਜ ਜਾਣਗੇ। ਨਾ, ਨਾਲੇ ਸਰਕਾਰ ਵੀ ਬਣਾਈ, ਨਾਲੇ ਸਰਕਾਰ ਚਲਾ ਵੀ ਲਈ ਆ।
ਪਰ ਇਹਨਾਂ ਕੋਲੇ ਹੁਣ ਸਿਰਫ ਗੱਲਾਂ ਅਤੇ ਤੰਦ ਕੱਸਣ ਤੋਂ ਬਿਨਾਂ ਹੋਰ ਕੋਈ ਕੰਮ ਨਹੀਂ। ਅੱਜ ਤੁਸੀਂ ਦੇਖੋ, 900, ਪੌਣੇ 1000 ਤੋਂ ਕੁਛ ਘੱਟ, ਮੇਰਾ ਖਿਆਲ 975 ਕੁ ਜਾਂ 80 ਦੇ ਕਰੀਬ ਮੁਹੱਲਾ ਕਲੀਨਿਕ ਚੱਲ ਰਹੇ ਨੇ।
ਹੂੰ
ਫ੍ਰੀ ਐਜੂਕੇਸ਼ਨ ਹੈ, ਮਹਿਲਾਵਾਂ ਨੂੰ ਫ੍ਰੀ ਬੱਸ ਯਾਤਰਾ, ਬਿਜਲੀ 300 ਯੂਨਿਟ ਹਰੇਕ ਘਰ ਦੇ ਵਿੱਚ ਫ੍ਰੀ ਹੈ।
ਹੂੰ
ਇੱਕ ਗੱਲ ਸ਼ੀਤਲ ਜੀ, ਮੈਂ ਬੜੇ ਦਾਅਵੇ ਨਾਲ ਤਾਂ ਮੈਂ ਇਹਦੇ ਵਿੱਚ ਕਮੈਂਟਾਂ ਵਿੱਚ ਜ਼ਰੂਰ ਪੁੱਛਣਾ ਚਾਹੂੰਗਾ ਕਿ ਬਿਜਲੀ ਫ੍ਰੀ ਹੈ 300 ਯੂਨਿਟ ਹਰੇਕ ਪਰਿਵਾਰ ਨੂੰ, ਇਹ ਨਹੀਂ ਵੀ ਕਿਸੇ ਵਿਸ਼ੇਸ਼ ਭਾਈਚਾਰੇ ਨੂੰ ਜਾਂ ਵਿਸ਼ੇਸ਼ ਕਿਸੇ ਜਾਤੀ ਲੋਕਾਂ ਨੂੰ ਜਿਹੜੀ ਹੈ ਬਿਜਲੀ ਫ੍ਰੀ ਮਿਲੂਗੀ।
ਹੂੰ
ਹਰੇਕ ਪੰਜਾਬੀ ਨੂੰ ਬਿਜਲੀ ਫ੍ਰੀ ਹੈ, ਚਾਹੇ ਕੋਈ ਅਮੀਰ ਹੈ ਚਾਹੇ ਗਰੀਬ ਹੈ। ਉਹਦੇ ਬਾਵਜੂਦ 965 ਕਰੋੜ ਦੇ ਕਰੀਬ ਜਿਹੜਾ ਬਿਜਲੀ ਬੋਰਡ ਹੈ ਉਹ ਨਫੇ 'ਚ ਹੈ।
ਹੂੰ
ਟਰਾਂਸਪੋਰਟ ਦੀ ਗੱਲ ਕਰਾਂ, ਟਰਾਂਸਪੋਰਟ ਮਹਿਕਮੇ ਦੇ ਵਿੱਚ ਮਹਿਲਾਵਾਂ ਨੂੰ ਸਾਰੀਆਂ ਨੂੰ, ਚਾਹੇ ਕਿਸੇ ਵਰਗ ਦੀਆਂ ਹੋਣ, ਉਹਨਾਂ ਨੂੰ ਜਿਹੜੀ ਹੈ ਫ੍ਰੀ ਯਾਤਰਾ। ਉਹਦੇ ਬਾਵਜੂਦ ਇੱਕ ਫ੍ਰੀ ਯਾਤਰਾ ਸਕੀਮ ਤੁਸੀਂ ਦੇਖਿਆ ਹੋਣਾ ਪੰਜਾਬ ਸਰਕਾਰ ਨੇ ਕੱਢੀ ਸੀ, ਕਿਹੜਾ ਤੀਰਥ ਹੈ, ਚਾਹੇ ਕਿੰਨੀ ਮਰਜ਼ੀ ਦੂਰ ਹੋਵੇ, ਕਿਹੜੇ ਬਜ਼ੁਰਗਾਂ ਨੂੰ, ਉਹਨਾਂ ਲੋਕਾਂ ਨੂੰ ਜਿਨ੍ਹਾਂ ਦੇ ਅੰਦਰ ਆਸਥਾ ਜੁੜੀ ਸੀ ਪਰ ਉੱਥੇ ਜਾ ਨਹੀਂ ਸਕਦੇ, ਉਹਨਾਂ ਨੂੰ ਫ੍ਰੀ ਜਿਹੜੀ ਹੈ ਯਾਤਰਾ ਕਰਾਈ ਹੈ। ਉਹਦੇ ਬਾਵਜੂਦ ਵੀ ਟਰਾਂਸਪੋਰਟ ਮਹਿਕਮਾ ਨਫੇ ਵਿੱਚ ਹੈ। ਕੀ ਪੰਜਾਬੀ ਇਹਨਾਂ ਲੋਕਾਂ ਨੂੰ ਪੁੱਛਣਗੇ ਕਿ ਜਿਹੜੇ ਪਿਛਲੇ 70 ਸਾਲ 'ਚ ਤੁਸੀਂ ਨਾ ਬਿਜਲੀ ਫ੍ਰੀ ਦਿੱਤੀ, ਨਾ ਯਾਤਰਾ ਫ੍ਰੀ ਦਿੱਤੀ, ਉਹਦੇ ਬਾਵਜੂਦ ਜਿਹੜਾ ਟਰਾਂਸਪੋਰਟ ਤੇ ਬਿਜਲੀ ਮਹਿਕਮੇ ਹਮੇਸ਼ਾ ਘਾਟੇ 'ਚ ਰਹੇ ਨੇ, ਤੇ ਤੁਹਾਡਾ ਪੈਸਾ ਕਿੱਥੇ ਗਿਆ ਪੰਜਾਬੀਓ?
ਹੂੰ
ਆਹ ਹੁਣ ਪੱਛਮੀ ਦੇ ਲੋਕਾਂ ਦੇ ਵਿੱਚ ਕਾਂਗਰਸੀ ਬਥੇਰੇ ਫਿਰਦੇ ਨੇ, ਸਾਬਕਾ ਮੰਤਰੀ ਬਥੇਰੇ ਫਿਰਦੇ ਨੇ, ਇਹਨਾਂ ਨੂੰ ਘੇਰ ਕੇ ਪੁੱਛਿਓ ਵੀ ਸਾਡਾ ਪੈਸਾ ਗਿਆ ਕਿੱਥੇ, ਤਾਂ ਦੱਸ ਦਿਓ।
ਹੂੰ ਸਰ, ਜੇਕਰ ਸੰਜੀਵ ਅਰੋੜਾ ਜੀ ਨੂੰ ਲੋਕ ਜਿਤਾਉਂਦੇ ਨੇ, ਪਹਿਲ ਦੇ ਆਧਾਰ ਤੇ ਕੀ ਲੱਗਦਾ ਹੈ ਪੱਛਮੀ ਦੇ ਕਿਹੜੇ ਕੰਮ ਨੇ ਜਿਹੜੇ ਉਹ ਉਹਨਾਂ ਨੂੰ ਕਰਨੇ ਚਾਹੀਦੇ ਨੇ, ਲੋਕਾਂ ਦੀਆਂ ਮੰਗਾਂ ਨੇ?
ਦੇਖੋ ਤੁਸੀਂ ਜੇ ਵਾਲੀ ਗੱਲ ਨਾ ਕਰੋ, ਛੋਟੀ ਭੈਣ ਆ ਸਾਡੀ, ਜੇ ਵਾਲੀ ਗੱਲ ਨਾ ਕਰੋ।
ਹੂੰ
ਉਹ ਕੰਧ 'ਤੇ ਲਿਖੀ ਸੱਚਾਈ ਹੈ ਵੀ ਸੰਜੀਵ ਅਰੋੜਾ ਜੀ ਜਿੱਤ ਚੁੱਕੇ ਨੇ ਤੇ ਉਹਨਾਂ ਨੇ ਮੰਤਰੀ ਵੀ ਬਣਨਾ।
ਹੂੰ
ਤੇ ਜਿਹੜੀ ਗੱਲ ਤੁਸੀਂ ਕੰਮ ਦੀ ਕਰੀ ਹੈ, ਮੈਂ ਨਾਂ ਨਹੀਂ ਲਊਂਗਾ, ਇੱਕ ਕੌਂਸਲਰ ਸਾਡਾ ਛੋਟਾ ਭਰਾ ਹੈ, ਉਹ ਉਹਨਾਂ ਨੂੰ ਕਹਿੰਦਾ ਅਰੋੜਾ ਸਾਹਿਬ ਯਾਰ ਤੁਸੀਂ 2 ਮਹੀਨਿਆਂ 'ਚ ਸਾਰੇ ਕੰਮ ਕਰਤੇ, ਮੈਂ 5 ਸਾਲ ਲੀਡਰੀ ਕਿੱਦਾਂ ਕਰਨੀ?
ਹੂੰ
ਇੱਥੋਂ ਤੱਕ ਲੋਕਾਂ ਨੂੰ ਇਹ ਆ ਵੀ ਹੁਣ ਅਸੀਂ ਕੰਮ ਕਰਾਵਾਂਗੇ ਕੀ?
ਹੂੰ
ਉਹਦੇ ਲਈ ਸਾਡੇ ਵਾਸਤੇ ਵੀ ਖੁਸ਼ੀ ਦੀ ਗੱਲ ਹੈ, ਜਦੋਂ ਉਹਨਾਂ ਦੇ ਹਲਕੇ ਦੇ ਸਾਰੇ ਕੰਮ ਹੋ ਜਾਣਗੇ ਤਾਂ ਉਹ ਅੱਗੇ ਚੱਲ ਕੇ ਪੰਜਾਬ ਦੇ ਵਿਕਾਸ ਵਿੱਚ ਜਿਹੜੀ ਹੈ ਉਹ ਆਪਣਾ ਦਿਮਾਗ ਲਾਉਣਗੇ।
ਹੂੰ
ਤੇ ਕੋਸ਼ਿਸ਼ ਇਹ ਕਰੀਏ ਕਿ ਸਾਡਾ ਪੰਜਾਬ ਮੁੱਢ ਤੋਂ ਰੰਗਲਾ ਪੰਜਾਬ ਬਣੇ। ਜਿਹੜੀ ਸਾਡੀ ਮੁਹਿੰਮ ਹੈ ਯੁੱਧ ਨਸ਼ੇ ਵਿਰੁੱਧ, ਇਸ ਇਲੈਕਸ਼ਨ ਕਰਕੇ ਥੋੜ੍ਹੀ ਜਿਹੀ ਸਲੋਅ ਪਈ ਹੈ, ਉਹਦੇ ਵਿੱਚ ਆਪਾਂ ਸਾਰੇ ਇਕੱਠੇ ਹੋ ਕੇ ਹੰਭਲਾ ਮਾਰੀਏ। ਤੇ ਮੈਂ ਪੰਜਾਬੀਆਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਤੁਹਾਡੇ ਆਂਢ ਗੁਆਂਢ ਜੇ ਕਿਤੇ ਨਸ਼ਾ ਵਿਕਦਾ ਜਾਂ ਕੋਈ ਨਸ਼ੇ ਦੀ ਲਤ ਕਿਸੇ ਨੌਜਵਾਨ ਨੂੰ ਲੱਗੀ ਹੈ, ਉਹਦਾ ਆਪਾਂ ਫ੍ਰੀ ਇਲਾਜ ਵੀ ਕਰਾਈਏ, ਉਹਨੂੰ ਆਉਣ ਵਾਲੀ ਨਵੀਂ ਜ਼ਿੰਦਗੀ ਜਿਉਣ ਦਾ ਮੌਕਾ ਵੀ ਦਈਏ ਤੇ ਜਿਹੜੇ ਨਸ਼ੇ ਦੇ ਸਮਗਲਰ ਨੇ, ਉਹਨਾਂ ਨੂੰ ਉਹਦੀ ਅਸਲੀ ਜਗ੍ਹਾ ਜਿਹੜੀ ਹੈ ਜੇਲ੍ਹਾਂ, ਉਹਦੇ ਵਿੱਚ ਭੇਜ ਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਵਿੱਚ ਭਰਪੂਰ ਯਤਨ ਕਰੀਏ ਤੇ ਗੁਰੂਆਂ ਪੀਰਾਂ ਦੇ ਆਸ਼ੀਰਵਾਦ ਸਦਕਾ ਸਾਨੂੰ ਕਾਮਯਾਬੀ ਮਿਲੇ। ਸਾਡੇ ਜਿਹੜਾ ਕਾਂਗਰਸੀਆਂ ਨੇ ਮੱਥੇ ਤੇ ਕਲੰਕ ਲਾਇਆ ਸੀ ਵੀ 90% ਪੰਜਾਬੀ ਨੌਜਵਾਨ ਨਸ਼ਈ ਨੇ, ਉਹਨਾਂ ਨੂੰ ਅਸੀਂ ਦਿਖਾਈਏ ਵੀ ਸਾਡਾ ਪੰਜਾਬੀ ਨੌਜਵਾਨ ਨਸ਼ਈ ਨਹੀਂ, ਇਹ ਉਹੀ ਯੋਧੇ ਨੇ ਜਿਹੜੇ ਕਿ ਚੌੜੀਆਂ ਛਾਤੀਆਂ ਡਾਹ ਕੇ ਜਿਹੜੀ ਆ ਬਾਰਡਰ ਤੇ ਲੜਾਈ ਲੜਦੇ ਨੇ। ਸਾਡਾ ਫੌਜ ਦੇ ਵਿੱਚ ਪਹਿਲੇ ਨੰਬਰ ਤੇ ਸੀ, ਸਾਡਾ ਖਿਡਾਰੀਆਂ 'ਚ ਪਹਿਲੇ ਨੰਬਰ ਤੇ ਸੀ, ਇੰਡਸਟਰੀ 'ਚ ਪਹਿਲੇ ਨੰਬਰ ਸੀ। ਇਹਨਾਂ ਦੀ ਕਾਂਗਰਸੀਆਂ ਤੇ ਭਾਜਪਾ ਅਕਾਲੀਆਂ ਦੀ ਕਿਰਪਾ ਸਦਕਾ ਅਸੀਂ ਬਹੁਤ ਪਛੜ ਗਏ ਤੇ ਬੜੀ ਪੰਜਾਬੀ ਲੋਕਾਂ ਨੇ ਬੜੀ ਰਹਿਮਤ ਕਰਦੇ ਹੋਏ ਬਦਲਾਅ ਲਿਆ ਕੇ ਆਂਦਾ, ਜਿਹਦੇ ਵਿੱਚ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਪੰਜਾਬ ਮੁੱਢ ਤੋਂ ਅੱਗੇ ਜਾਵੇ, ਸਾਡਾ ਕਿਸਾਨ, ਸਾਡਾ ਇੰਡਸਟਰੀ ਵਾਲਾ ਭਰਾ, ਸਾਡੇ ਖਿਡਾਰੀ ਬਹੁਤ ਤਰੱਕੀ ਕਰਨ।
ਬਹੁਤ ਬਹੁਤ ਸ਼ੁਕਰੀਆ ਸਰ ਗੱਲਬਾਤ ਕਰਨ ਦੇ ਲਈ ਔਰ 2027 ਦੇ ਇਲੈਕਸ਼ਨਸ ਦੇ ਵਾਸਤੇ ਵੀ ਬੈਸਟ ਆਫ ਲੱਕ ਤੁਹਾਡੀ ਪਾਰਟੀ ਨੂੰ। ਸੋ ਉਮੀਦ ਕਰਦੇ ਹਾਂ ਕਿ ਜੋ ਤੁਸੀਂ ਕਿਹਾ, ਲੋਕ ਉਸ ਨੂੰ ਮੰਨਣ ਵੀ ਤੇ ਲੋਕਾਂ ਦੇ ਉਸੇ ਤਰੀਕੇ ਦੇ ਨਾਲ ਲੋਕ ਫਤਵਾ ਦੇਣ ਜਿਸ ਤਰੀਕੇ ਦੇ ਨਾਲ ਲੋਕਾਂ ਨੇ ਪਹਿਲਾਂ ਦਿੱਤਾ ਸੀਗਾ। ਬਹੁਤ ਬਹੁਤ ਸ਼ੁਕਰੀਆ ਸਰ ਗੱਲਬਾਤ ਕਰਨ ਦੇ ਲਈ।
ਧੰਨਵਾਦ ਸ਼ੀਤਲ ਜੀ, ਤੁਸੀਂ ਵਿਚਾਰ ਸਾਂਝੇ ਕਰੇ ਤੇ ਮੈਂ ਆਪਣੇ ਸਾਰੇ ਹੀ ਆਮ ਆਦਮੀ ਪਾਰਟੀ ਦੇ ਐਮਐਲਏ ਸਾਹਿਬਾਨ ਨੂੰ ਵੀ ਬੇਨਤੀ ਕਰੂੰਗਾ ਕਿ 2027 ਆਪਣੇ ਵਾਸਤੇ ਬਹੁਤ ਵੱਡਾ ਚੈਲੰਜ ਹੈ। ਆਪਾਂ ਪੂਰੀ ਇਮਾਨਦਾਰੀ ਨਾਲ ਤੇ ਬਦਲਾਅ ਤੇ ਜਿਹੜਾ ਲੋਕਾਂ ਨੇ ਲੈ ਕੇ ਆਂਦਾ, ਉਹਦੇ ਤੇ ਖਰੇ ਉਤਰੀਏ ਤੇ ਪੂਰੀ ਇਮਾਨਦਾਰੀ ਨਾਲ ਆਪਾਂ ਕੰਮ ਕਰੀਏ ਤਾਂ ਜੋ 27 ਵਿੱਚ ਸਾਨੂੰ ਫੇਰ ਤੋਂ ਲੋਕ ਪੰਜਾਬ ਨੂੰ ਸੰਭਾਲਣ ਦਾ ਮੌਕਾ ਦੇਣ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਸੋ ਤੁਸੀਂ ਵੇਖ ਰਹੇ ਸੀ ਲੁਧਿਆਣਾ ਜ਼ਿਮਨੀ ਚੋਣ ਦੇ ਵਿੱਚ ਕਿਸ ਤਰੀਕੇ ਦੀਆਂ ਤਿਆਰੀਆਂ ਹੋ ਰਹੀਆਂ ਨੇ ਤੇ ਸਾਡੇ ਨਾਲ ਐਮਐਲਏ ਕੁਲਵੰਤ ਸਿੰਘ ਸਿੱਧੂ, ਜਿਨ੍ਹਾਂ ਨੇ ਆਪਣੇ 3 ਸਾਲਾਂ ਦਾ ਜਿਹੜਾ ਬਿਊਰਾ ਹੈ ਤੁਹਾਡੇ ਨਾਲ ਸਾਂਝਾ ਕੀਤਾ। ਕੀ ਕਹਿਣਾ ਚਾਹੁੰਦੇ ਹੋ, ਕਮੈਂਟ ਜ਼ਰੂਰ ਕਰਿਓ ਤੇ ਜੇਕਰ ਕੋਈ ਸਵਾਲ ਹੈ ਤੇ ਉਹ ਵੀ ਤੁਸੀਂ ਕਮੈਂਟ ਦੇ ਜ਼ਰੀਏ ਜ਼ਰੂਰ ਪੁੱਛ ਸਕਦੇ ਹੋ। ਸੋ ਗੱਲਬਾਤ ਲਈ, ਸੁਣਨ ਦੇ ਲਈ ਬਹੁਤ ਬਹੁਤ ਸ਼ੁਕਰੀਆ। RPD 24 ਤੇ ਮੈਂ ਸ਼ੀਤਲ ਠਾਕੁਰ, ਕੈਮਰਾਮੈਨ ਸੁਰਿੰਦਰ ਦੇ ਨਾਲ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel RPD 24 News ਤੇ ਕਲਿੱਕ ਕਰੋ ਬੈਲ ਆਈਕਨ ਤੇ।